ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਪਸੰਦੀਦਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਇਹ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਇਸ ਪ੍ਰੋਗਰਾਮ 'ਚ ਅਸੀਂ ਵੱਖ-ਵੱਖ ਵਿਸ਼ਿਆਂ ਦੇ ਵੱਖ-ਵੱਖ ਮਾਹਰਾਂ ਨੂੰ ਬੁਲਾਉਂਦੇ ਰਹੀਦਾ, ਤੇ ਅੱਜ ਜਿਹੜਾ ਖਾਸ ਸੱਦਾ ਪੱਤਰ ਖਾਸ ਮਾਹਿਰਾਂ ਲਈ ਭੇਜਿਆ, ਉਹ ਮਾਹਰ ਸਾਡੇ ਕੋਲ ਪਹੁੰਚ ਚੁੱਕੇ ਆ। ਰਿਆੜ ਸਾਹਿਬ ਉਹਨਾਂ ਨੂੰ ਨਾਲ ਲੈ ਕੇ ਸਾਡੇ ਕੋਲ ਆਏ ਬੈਠੇ ਆ, ਉਹਨਾਂ ਨੂੰ ਆਪਾਂ ਜੀ ਆਇਆਂ ਕਹੀਏ। ਜੈ ਹਿੰਦ ਜੀ ਰਿਆੜ ਸਾਹਿਬ।
ਜੈ ਹਿੰਦ ਜੀ,
ਜੈ ਹਿੰਦ ਜੀ ਡਾਕਟਰ ਸਾਹਿਬ।
ਜੈ ਹਿੰਦ, ਜੈ ਹਿੰਦ।
ਜੈ ਹਿੰਦ ਜੀ, ਜੈ ਹਿੰਦ ਜੀ। ਕੀ ਹਾਲ ਚਾਲ ਜਨਾਬ?
ਹਾਲ ਚਾਲ ਬਹੁਤ ਵਧੀਆ, ਤੁਸੀਂ ਸੁਣਾਓ ਕਿਵੇਂ ਹੋ?
ਬਹੁਤ ਵਧੀਆ ਜੀ।
ਹਾਂ ਚਲੋ, ਸਾਡਾ ਤੁਸੀਂ ਉਦਾਂ ਵਧੀਆ ਕਰ ਦਿੰਦੇ ਆ ਵੀ ਡਾਕਟਰ ਸਾਹਿਬ ਨੂੰ ਨਾਲ ਲੈ ਆਉਂਦੇ ਆ, ਸਾਡੀ ਚਿੰਤਾ ਮੁੱਕ ਜਾਂਦੀ ਹੈ।
ਹੂੰ। ਬਿਲਕੁਲ ਜੀ, ਬਿਲਕੁਲ, ਸਮੇਂ ਦੀ ਮੰਗ ਹੈ ਨਾ ਫੇਰ ਭਈ।
ਬਿਲਕੁਲ ਬਿਲਕੁਲ, ਇਹ ਤਾਂ ਹੈ, ਇਹ ਤਾਂ ਹੈ।
ਹਾਂ, ਹੂੰ,
ਅੱਛਾ, ਇਦਾਂ ਕਰੀਏ, ਪਹਿਲਾਂ ਡਾਕਟਰ ਸਾਹਿਬ ਨਾਲ ਜਾਣ ਪਛਾਣ ਕਰਾਓ।
ਹਾਂਜੀ,
ਮੈਂ ਤਾਂ ਚੰਗੀ ਤਰ੍ਹਾਂ ਜਾਣਦਾ ਉਦਾਂ, ਪਰ ਫੇਰ ਵੀ ਜਾਣ ਪਛਾਣ ਜਿਹੜਾ ਆਪਣਾ ਉਹ ਤਾਂ ਕਰਾਉਣੀ ਆ ਨਾ ਫਿਰ ਆਪਾਂ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ
ਡਾਕਟਰ ਮੈਡਮ ਸੁਹਾਨੀ ਸ਼ਰਮਾ ਜੀ, ਜੋ ਮਾਈਕਰੋਬਾਇਓਲੋਜੀ ਵਿਭਾਗ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਸੇਵਾ ਨਿਭਾ ਰਹੇ ਨੇ।
ਹਾਂ ਜੀ,
ਸਤਿ ਸ਼੍ਰੀ ਅਕਾਲ ਜੀ।
ਔਰ ਡਾਕਟਰ ਮੈਡਮ ਹੁਣਾਂ ਦਾ ਬਹੁਤ ਲੰਬਾ ਤਜਰਬਾ ਹੈ ਕਿ ਜਿਹੜਾ ਤੁਸੀਂ ਅੱਜ ਵਿਸ਼ੇਸ਼ ਤੌਰ ਤੇ ਅੱਜ ਵਿਸ਼ਾ ਚੁਣਿਆ, ਉਹਦੇ ਬੜੇ ਮਾਹਰ।
ਆਹ ਆਹ ਬਹੁਤ ਮਾਹਿਰ ਆ ਔਰ ਬਹੁਤ ਕੰਮ ਕਰਦੇ ਆ।
ਬਿਲਕੁਲ,
ਅਕਸਰ ਹੀ ਤੁਸੀਂ ਕਿਤੇ ਕਿਸਾਨ ਮੇਲੇ ਤੇ ਚੱਲ ਜਾਓ ਜਾਂ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਜਦੋਂ ਮਰਜ਼ੀ ਇਹਨਾਂ ਨੂੰ ਤੁਸੀਂ ਫੋਨ ਲਾ ਕੇ ਤੇ ਤੁਸੀਂ ਜਾਣਕਾਰੀ ਲੈ ਸਕਦੇ ਹੋ।
ਹੂੰ, ਬਿਲਕੁਲ ਜੀ, ਬਿਲਕੁਲ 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 ਬਿਲਕੁਲ।
ਅੱਛਾ ਰਿਆੜ ਸਾਹਿਬ, ਇੱਕ ਕੰਮ ਆ ਤੁਹਾਡੇ ਕੋਲ ਚਰਾ,
ਹਾਂਜੀ, ਹੁਕਮ ਕਰੋ,
ਦੇਖੋ ਫਿਰ ਵਾਅਦਾ ਕਰਨਾ ਪੈਣਾ ਵੀ ਇਹ ਕੰਮ ਕਰਾਉਂਗਾ ਮੈਂ।
ਕਰਾਵਾਂਗੇ ਜਨਾਬ।
ਐਦਾਂ ਆ, ਨੱਥੂ ਦਾ ਮੁੰਡਾ ਹੈ ਨਾ ਪਵਿੱਤਰ, ਉਹਨੂੰ ਕਿਤੇ ਕੰਮ ਕਾਰ ਤੇ ਲਾਓ, ਬੜਾ ਦੁਖੀ ਕੀਤਾ ਉਹਨੇ ਸਾਰੇ ਪਿੰਡ ਨੂੰ।
ਹੂੰ ਹੂੰ। ਉਹ ਵਾਕਿਆ ਹੀ ਤੇਜਪਾਲ ਜੀ ਬੜਾ ਵਿਹਲੜ ਵਾ ਉਹ, ਤੇ ਤੁਸੀਂ ਬੜਾ ਚੁਣਿਆ ਉਹਨੂੰ।
ਹਾਂ ਨੇ ਚੁਣਿਆ ਕੀ ਆ, ਜਿੱਧਰ
ਵਾਕਈ ਉਹ ਵਿਹਲੜਾਂ ਦਾ ਲੀਡਰ ਬਣਿਆ ਫਿਰਦਾ।
ਉਹ ਲੀਡਰ ਤਾਂ ਬਣਿਆ ਫਿਰਦਾ, ਚਲੋ ਕੋਈ ਗੱਲ ਨਹੀਂ, ਝੰਡਾ ਜਿਹੜਾ ਮਰਜ਼ੀ ਚੁੱਕੀ ਫਿਰੇ।
ਹਾਂ ਹਾਂ,
ਉਹਦਾ ਕੰਮ ਕੀ ਆ, ਜਿੱਧਰੋਂ ਸੱਥ ਦੇ ਵਿੱਚ ਖੜਾ ਹੁੰਦਾ, ਜਿਸ ਗਲੀ ਉਹ ਲੰਘ ਜੇ ਨਾ, ਦੋ ਚੌਕ ਘਰਾਂ 'ਚ ਬੋੜੇ ਪਾ ਕੇ ਲੰਘਦਾ ਉਹ।
ਹੂੰ, ਬਿਲਕੁਲ ਉਹੀ ਗੱਲ ਤੁਹਾਡੀ ਜਿਹੜੀ ਉਹ ਗੱਲ ਤੁਸੀਂ ਕਹਿੰਦੇ ਹੁੰਦੇ ਹੋ, ਵਿਹਲਾ
ਮਨ ਸ਼ੈਤਾਨ ਦਾ ਚਰਖਾ,
ਚਰਖਾ ਨਹੀਂ,
ਚਰਖਾ ਹੀ ਆ ਜਿਹੜਾ ਪੂਣੀਆਂ
ਵਿਹਲਾ ਮਨ ਤੇ
ਜਿਹੜਾ ਪੂਣੀਆਂ ਗਲਤ ਕੱਤੀ ਜਾਂਦਾ ਹੈ, ਤੇ ਉਹਦਾ ਕੰਮ ਇਹੀ ਆ।
ਕੱਤੀ ਜਾਂਦਾ, ਕੱਤੀ ਜਾਂਦਾ।
ਇਸੇ ਕਰਕੇ ਮੈਂ ਤੁਹਾਨੂੰ ਇਹ ਬੇਨਤੀ ਆ ਮੇਰੀ ਵੀ ਤੁਸੀਂ ਹੋਰ ਭਾਵੇਂ ਕੰਮ ਆ
ਤੇ ਬਿਲਕੁਲ ਵੇਖੋ ਜੀ, ਗੱਲ ਇਹ ਆ ਕਿ ਅੱਜ ਦਾ ਵਿਸ਼ਾ ਵੀ ਤੁਸੀਂ ਇਹੋ ਜਿਹਾ ਚੁਣਿਆ ਵਾ ਕਿ ਜਿਹਦੇ ਵਿੱਚ ਆਪਾਂ ਜਿਹੜੇ ਇਹੋ ਜਿਹੇ ਨੌਜਵਾਨ ਆ ਪੁੱਠੇ ਪਾਸੇ ਲੱਗੇ ਨੇ, ਕੁਝ ਵੀ ਕੰਮ ਨਹੀਂ ਕਰਦੇ ਤੇ ਐਵੇਂ ਲੜਾਈਆਂ ਹੀ ਪਾਉਂਦੇ ਆ, ਉਹਨਾਂ ਨੂੰ ਫਿਰ ਆਪਾਂ ਉਹਨਾਂ ਨੂੰ ਲਾਈਏ ਸਿਖਲਾਈ ਪ੍ਰੋਗਰਾਮਾਂ 'ਚ, ਹੈਂ, ਵੀ ਉਹਦੇ ਦਿਮਾਗ ਨੂੰ ਕਿਤੇ ਨਾ ਕਿਤੇ ਫਿੱਟ ਕਰੀਏ ਤਾਂ ਕਿ ਉਹ ਕੋਈ ਧੰਦਾ ਕਰੇ ਤੇ ਕੋਈ ਚੰਗੇ ਵਿਚਾਰ ਰੱਖੇ।
ਆ ਹੂੰ ਆ ਹਾਂ, ਮਤਲਬ ਦੇਖੋ ਇੱਕ ਗੱਲ ਆ ਬਈ, ਹਾਂ ਆਹ ਇਹ ਜਿਹੜਾ ਰੱਬ ਨੇ ਨਾ ਸਾਡੀ ਉੱਪਰਲੀ ਮੰਜ਼ਿਲ 'ਚ ਪੁਰਜ਼ਾ ਫਿੱਟ ਕੀਤਾ, ਇਹ ਉਹਨੇ ਫਿੱਟ ਕੀਤਾ ਵੀ ਕੋਈ ਕੰਮ ਕਰੋ, ਹੈਂ।
ਹਾਂ ਆ ਬਿਲਕੁਲ ਬਿਲਕੁਲ,
ਉਹ ਮੈਨੂੰ ਲੱਗਦਾ ਰੱਬ ਸਾਨੂੰ ਇਹ ਦੱਸਣਾ ਭੁੱਲ ਗਿਆ ਵੀ ਚੰਗਾ ਕੰਮ ਕਰਨਾ ਕਿ ਮਾੜਾ ਕਰਨਾ। ਜਿਹੜਾ ਤਾਂ ਚੰਗੇ ਕੰਮ ਵੱਲ ਨੂੰ ਲੱਗ ਗਿਆ ਉਹ ਤਾਂ ਆਪਣੇ ਆਪ 'ਚ ਹੋ ਗਿਆ ਵੀ ਭਾਈ ਮੈਂ ਹੁਣ ਆਹ ਕੰਮ 'ਚ ਲੱਗ ਗਿਆ, ਉਧਰ ਉਹਦਾ ਧਿਆਨ ਹੋ ਗਿਆ।
ਹਾਂ ਹੂੰ।
ਜਿਹੜਾ ਕੋਈ ਚੰਗੇ ਕੰਮ ਵੱਲ ਨਹੀਂ ਲੱਗਦਾ ਉਹ ਫੇਰ ਅਪਵਿੱਤਰ ਵਰਗਾ ਹੋ ਜਾਂਦਾ। ਨਾਂ ਤੇ ਬੜਾ ਸੋਹਣਾ ਉਹਦਾ ਪਵਿੱਤਰ।
ਪਰ ਉਹ ਵੇਖੋ, ਇਹ ਗੱਲ ਆ ਨਾ, ਪਵਿੱਤਰ ਨੂੰ ਜਿਹੜਾ ਆਪ ਪਵਿੱਤਰ ਬਣਿਆ ਹੋਇਆ, ਇਹਨੂੰ ਪਵਿੱਤਰ ਕਰਨਾ ਉਹ ਆਪਣਾ ਹੀ ਕੰਮ ਆ। ਤੇ ਮੈਨੂੰ ਲੱਗਦਾ ਵੀ ਆਪਾਂ ਰਲ ਮਿਲ ਕੇ ਜੇ ਉਹਨੂੰ ਸਿੱਧੇ ਰਸਤੇ ਲੈ ਜਾਈਏ ਤੇ ਲੱਗ ਜੂਗਾ।
ਬਿਲਕੁਲ ਬਿਲਕੁਲ। ਹੂੰ ਆਹ ਨਹੀਂ ਲੱਗੂਗਾ, ਲਾਉਣਾ ਪੈਣਾ ਮੈਨੂੰ ਲੱਗਦਾ, ਕਿਉਂਕਿ ਆ ਪਿਛਲੇ ਹਫਤੇ ਬਹੁਤ ਉਹਦੀਆਂ ਆਈਆਂ ਸ਼ਿਕਾਇਤਾਂ ਵੀ ਭਾਈ ਇਹ ਕਿਤੇ ਇੱਧਰ ਲੜਾਈ ਪਵਾ ਗਿਆ, ਉੱਧਰ ਮੁੰਡੇ ਲੜਾਤੇ, ਇਹਨੇ ਫਲਾਨਾ ਕਰਤਾ।
ਲਾਉਣਾ ਪੈਣਾ, ਨਹੀਂ ਤਾਂ ਦੂਜੇ ਰੋਹ ਲਾ ਲਾਂਗੇ। ਹੂੰ, ਗੜਬੜ ਕਰਦਾ। ਹਾਂ
ਸੋ ਇਸ ਕਰਕੇ ਉਹ ਥੋੜ੍ਹਾ ਜਿਹਾ ਉਸ ਬੰਦੇ ਨੂੰ ਕੰਮ ਲਾਓ ਤਾਂ ਕਿ ਉਹਨੂੰ ਪਤਾ ਲੱਗੇ।
ਹਾਂ, ਉਹਨੂੰ ਕੋਈ ਕਿੱਤਾ ਸਟਾਰਟ ਕਰਾਉਂਦੇ ਆ।
ਕਿੱਤਾ ਸਟਾਰਟ ਕਰਾਓ ਆ।
ਬਿਲਕੁਲ ਜੀ।
ਅੱਛਾ, ਕੰਮ ਇੱਕ ਹੋਰ ਵੀ ਕਰਨ ਵਾਲਾ, ਮੰਡੀ ਜਾਣਾ ਪੈਣਾ ਤੇ ਮੰਡੀਆਂ ਦੇ ਭਾਅ ਲਿਆਉਣੇ ਪੈਣੇ, ਉਸ ਦੱਸਣੇ ਨਹੀਂ ਆਪਾਂ।
ਹਾਂਜੀ, ਵੇਖੋ ਜੀ, ਚਾਰ ਪੈਸੇ ਵੀ ਤਾਂ ਹੀ ਆਉਣੇ ਆ।
ਹਾਂ, ਤੇ ਮੰਡੀਆਂ ਦੇ ਭਾਅ ਆਏ ਅੱਜ ਕਹੋਂ ਤਾਂ ਸੁਣਾਈਏ ਫਿਰ।
ਸੁਣਾਓ ਜੀ, ਸੁਣਾਓ ਜੀ।
ਮੰਡੀਆਂ ਦੇ ਭਾਅ ਜਿੱਦਾਂ ਰਹੇ ਰਿਆੜ ਸਾਹਿਬ, ਸਾਰਿਆਂ ਤੋਂ ਪਹਿਲਾਂ ਜੀ ਆਲੂ ਜਲੰਧਰ ਵਿਕਿਆ 400 ਰੁਪਏ ਕੁਇੰਟਲ, ਅਹਿਮਦਗੜ੍ਹ 1500, ਬੁਢਲਾਡਾ 800 ਰੁਪਏ, ਫਾਜ਼ਿਲਕਾ 3500 ਰੁਪਏ, ਲੁਧਿਆਣਾ 1200 ਰੁਪਏ ਤੇ ਪਟਿਆਲਾ ਆਲੂ ਅੱਜ 1400 ਰੁਪਏ ਫੀ ਕੁਇੰਟਲ ਵਿਕਿਆ ਜੀ।
ਹਾਂਜੀ। ਹੂੰ, ਹਾਂਜੀ।
ਪਿਆਜ਼ 400 ਨੂੰ ਵਿਕਿਆ ਜਲੰਧਰ ਰਿਆੜ ਸਾਹਿਬ, 1700 ਨੂੰ ਅਹਿਮਦਗੜ੍ਹ, 1400 ਬੁਢਲਾਡਾ, 2000 ਨੂੰ ਫਾਜ਼ਿਲਕਾ।
ਹੂੰ ਹੂੰ ਹੂੰ
ਲੁਧਿਆਣਾ ਪਿਆਜ਼ ਅੱਜ 800 ਰੁਪਏ ਫੀ ਕੁਇੰਟਲ ਵਿਕਿਆ ਜੀ ਤੇ ਪਟਿਆਲਾ 1500 ਰੁਪਏ ਫੀ ਕੁਇੰਟਲ ਅੱਜ ਪਿਆਜ਼ ਦਾ ਭਾਅ ਰਿਹਾ।
ਹੂੰ, ਹਾਂਜੀ।
ਟਮਾਟਰ ਜਲੰਧਰ 1900 ਰੁਪਏ ਕੁਇੰਟਲ, ਅਹਿਮਦਗੜ੍ਹ 3000 ਰੁਪਏ, ਬੁਢਲਾਡਾ 2100, ਫਾਜ਼ਿਲਕਾ 2500 ਰੁਪਏ, ਲੁਧਿਆਣਾ ਵੀ 2500 ਰੁਪਏ ਤੇ ਪਟਿਆਲਾ ਟਮਾਟਰ ਅੱਜ ਵਿਕਿਆ 850 ਰੁਪਏ ਫੀ ਕੁਇੰਟਲ।
ਹੂੰ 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 ਹੂੰ, ਹਾਂਜੀ।
ਬੈਂਗਣ 1800 ਨੂੰ ਵਿਕਿਆ ਜਲੰਧਰ, ਅਹਿਮਦਗੜ੍ਹ 1700 ਰੁਪਏ ਕੁਇੰਟਲ, ਬੁਢਲਾਡਾ 1400, ਫਾਜ਼ਿਲਕਾ 1500 ਰੁਪਏ, 850 ਰੁਪਏ ਲੁਧਿਆਣਾ ਤੇ ਬੈਂਗਣ ਦਾ ਭਾਅ ਪਟਿਆਲਾ ਚ ਅੱਜ ਰਿਹਾ 2000 ਰੁਪਏ ਫੀ ਕੁਇੰਟਲ ਜੀ।
ਹੂੰ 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 ਹੂੰ, ਹਾਂਜੀ ਹਾਂਜੀ।
ਫੁੱਲ ਗੋਭੀ ਅੱਜ ਵਿਕੀ ਆ ਜੀ 1500 ਨੂੰ ਜਲੰਧਰ, 1200 ਨੂੰ ਅਹਿਮਦਗੜ੍ਹ, 2000 ਨੂੰ ਬੁਢਲਾਡਾ, ਫਾਜ਼ਿਲਕਾ ਵੀ 2000 ਨੂੰ ਹੀ, ਲੁਧਿਆਣਾ 1000 ਰੁਪਏ ਫੁੱਲ ਗੋਭੀ ਦਾ ਭਾਅ ਰਿਹਾ ਤੇ ਪਟਿਆਲਾ 2000 ਰੁਪਏ ਫੀ ਕੁਇੰਟਲ ਅੱਜ ਫੁੱਲ ਗੋਭੀ ਵਿਕੀ ਆ ਜੀ।
ਹੂੰ ਹੂੰ ਹੂੰ, ਹਾਂਜੀ। ਹੂੰ, ਹਾਂਜੀ,
ਇਹ ਤਾਂ ਸੀਗੇ ਮੰਡੀਆਂ ਦੇ ਭਾਅ ਦਿੱਤੇ ਆਪਾਂ ਸੁਣਾ।
ਬਿਲਕੁਲ ਜੀ।
ਹੁਣ ਆਪਾਂ ਜਿੱਦਾਂ ਆਪਾਂ ਗੱਲ ਕਰਦੇ ਸੀਗੇ ਡਾਕਟਰ ਸਾਹਿਬ ਬੜੇ ਮਾਹਰ ਆ, ਤੇ ਡਾਕਟਰ ਸਾਹਿਬ ਨਾਲ ਜਿਹੜੀ ਅੱਜ ਆਪਾਂ ਗੱਲਬਾਤ ਕਰਨੀ ਆ, ਸਾਡਾ ਅੱਜ ਦਾ ਵਿਸ਼ਾ ਹੈ ਜੀ ਸਰਦੀ ਰੁੱਤ ਦੀਆਂ ਖੁੰਬਾਂ ਦੀ ਸਫਲ ਪੈਦਾਵਾਰ, ਇਸ ਵਿਸ਼ੇ ਤੇ ਆਪਾਂ ਡਾਕਟਰ ਸਾਹਿਬ ਨਾਲ ਗੱਲਬਾਤ ਕਰਨੀ ਹੈ।
ਹੂੰ, ਹੂੰ
ਕਿਸਾਨ ਵੀਰੋ ਤੇ ਭੈਣੋ, ਇਸ ਵਿਸ਼ੇ ਤੇ ਤੁਸੀਂ ਕੋਈ ਸਵਾਲ ਪੁੱਛਣਾ ਹੋਵੇ ਤਾਂ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ। ਸਾਡੇ ਨੰਬਰ ਤੁਸੀਂ ਨੋਟ ਕਰ ਲਓ। ਸਾਡਾ ਨੰਬਰ ਹੈ 0181 281 4261 ਤੇ ਸਾਡਾ ਦੂਜਾ ਨੰਬਰ ਹੈ 0181 281 4264। ਡਾਕਟਰ ਸਾਹਿਬ, ਜਿੱਦਾਂ ਆਪਾਂ ਰਿਆੜ ਸਾਹਿਬ ਨਾਲ ਆਪਾਂ ਗੱਲ ਕਰਦੇ ਸੀ ਵੀ ਮੰਡੀ ਜਾਵਾਂਗੇ ਤੇ ਉੱਥੋਂ ਕੁਝ ਕਮਾ ਕੇ ਘਰੇ ਵਾਪਸ ਆਵਾਂਗੇ, ਹੈਨਾ?
ਹਾਂਜੀ, ਬਿਲਕੁਲ, ਹਾਂਜੀ
ਆਪਾਂ ਸਾਰੀਆਂ ਸਬਜ਼ੀਆਂ ਦੀ ਗੱਲ ਕੀਤੀ ਸੀ। ਹੁਣ ਜਦੋਂ ਆਪਾਂ ਖੁੰਬਾਂ ਦੀ ਖਾਸ ਗੱਲਬਾਤ ਅੱਜ ਕਰ ਰਹੇ ਹਾਂ ਤੇ ਸਾਨੂੰ ਥੋੜ੍ਹਾ ਜਿਹਾ ਇਹ ਪਤਾ ਲੱਗਣਾ ਚਾਹੀਦਾ ਵੀ ਜਿਹੜੀ ਇੱਕ ਕਿਸਾਨ ਦੀ ਆਰਥਿਕਤਾ ਆ ਜਾਂ ਵੱਡੇ ਲੈਵਲ ਤੇ ਆਰਥਿਕਤਾ ਦੀ ਆਪਾਂ ਗੱਲ ਕਰ ਲਈਏ, ਉਹਦੇ 'ਚ ਖੁੰਬਾਂ ਦਾ ਕਿੰਨਾ ਕੁ ਯੋਗਦਾਨ ਹੈ ਜਿਹੜਾ ਇੱਕ ਕਿਸਾਨ ਲਈ ਮਹੱਤਵਪੂਰਨ ਹੈ?
ਜੀ, ਜੀ। ਸਾਡੇ ਪੰਜਾਬ 'ਚ ਜਿਹੜੀ ਮੁੱਖ ਖੇਤੀ ਹੈ, ਅਸੀਂ ਕਣਕ ਤੇ ਝੋਨਾ ਲਗਾ ਰਹੇ ਹਾਂ।
ਹੂੰ ਜੀ।
ਉਹਦੇ ਨਾਲ ਨਾਲ ਹੁਣ ਕਿਉਂਕਿ ਜਿਹੜਾ ਅੱਜ ਦਾ ਸਮਾਂ ਹੈ, ਸਾਡਾ ਜਿਹੜਾ ਖਰਚਾ ਹੈ ਉਹ ਵੱਧ ਰਿਹਾ ਹੈ।
ਹੂੰ
ਸਾਨੂੰ ਲੋੜ ਹੈ ਕਿ ਅਸੀਂ ਡਾਈਵਰਸਿਫਾਈਡ ਫਾਰਮਿੰਗ ਵੱਲ ਜਾਈਏ, ਭਿੰਨ ਫਾਰਮਿੰਗ ਕਰੀਏ, ਖੇਤੀ ਕੋਈ ਇੱਦਾਂ ਸਹਾਇਕ ਧੰਦਾ ਅਪਣਾਈਏ ਜਿੱਦਾਂ ਕਿ ਖੁੰਬਾਂ ਦੀ ਕਾਸ਼ਤ ਹੈਗੀ ਹੈ।
ਹੂੰ ਹੂੰ
ਹੂੰ
ਸੋ ਜਿੰਨਾ ਵੀ ਰਹਿੰਦ ਖੂੰਹਦ, ਤੂੜੀ, ਪਰਾਲੀ ਜਿਹੜੀ ਨਿਕਲਦੀ ਹੈ ਸਾਡੀ, ਅਸੀਂ ਉਹਦੀ ਵਰਤੋਂ ਕਰਕੇ ਖੁੰਬਾਂ ਨੂੰ ਪੈਦਾ ਕਰ ਸਕਦੇ ਹਾਂ।
ਹੂੰ ਹੂੰ
ਉਸ ਤੋਂ ਇਲਾਵਾ ਜਦੋਂ ਅਸੀਂ ਖੁੰਬਾਂ ਪੈਦਾ ਕਰਦੇ ਹਾਂ, ਨਾਲ ਨਾਲ ਹੀ ਕਿਸਾਨ, ਕਿਉਂਕਿ ਅੱਜ ਕੱਲ੍ਹ ਸਾਨੂੰ ਸਿਹਤ ਪੱਖੋਂ ਵੀ ਲੋਕ ਕਹਿੰਦੇ ਆ ਕਿ ਅਸੀਂ ਸਿਹਤ ਦਾ ਵੀ ਧਿਆਨ ਰੱਖੀਏ, ਕਿਉਂਕਿ ਖੁੰਬਾਂ ਜਿਹੜੀਆਂ ਪੌਸ਼ਟਿਕ ਭਰਪੂਰ ਖੁਰਾਕ ਹੈ।
ਜੀ। ਹੂੰ
ਸਾਨੂੰ ਲੋੜ ਹੈ ਇਸ ਮਸ਼ਰੂਮ ਨੂੰ ਖਾਣ ਦੀ ਜਾਂ ਖੁੰਬਾਂ ਨੂੰ ਖਾਣ ਦੀ, ਤਾਂ ਕਿ ਇਹ 'ਚ ਵਿਟਾਮਿਨ ਨੇ, ਪ੍ਰੋਟੀਨ ਨੇ, ਉਹ ਸਾਰੀਆਂ ਚੀਜ਼ਾਂ ਦੀ ਲੋੜ ਹੈ ਜਿਹੜੀ ਸਾਨੂੰ ਅੱਜ ਦੇ ਸਮੇਂ ਦੀ ਲੋੜ ਹੈ।
ਹੂੰ
ਤੇ ਨਾਲ ਦੀ ਨਾਲ ਇਹ ਜਿਹੜਾ ਖੁੰਬਾਂ ਦੀ ਖੇਤੀ ਹੈ, ਇਹਦੇ 'ਚ ਸਾਨੂੰ ਘੱਟ ਜ਼ਮੀਨ ਦੀ ਲੋੜ ਪੈਂਦੀ ਹੈ, ਮਤਲਬ ਇੱਕ ਕਮਰੇ ਦੀ ਲੋੜ ਪੈਂਦੀ ਹੈ, ਅਸੀਂ ਉੱਥੋਂ ਹੀ ਸਟਾਰਟ ਕਰ ਸਕਦੇ ਹਾਂ ਆਪਣਾ ਕੰਮ।
ਹੂੰ ਜੀ।
ਤੇ ਉਸ ਤੋਂ ਇਲਾਵਾ ਜਿੰਨੇ ਵੀ ਹੋਰ ਜੇ, ਕਿਉਂਕਿ ਸਿਰਫ ਖੇਤੀਬਾੜੀ ਦੀ ਰਹਿੰਦ ਖੂੰਹਦ ਦੀ ਵਰਤੋਂ ਕਰਕੇ ਹੀ ਅਸੀਂ ਇਹਦੀ ਕਾਸ਼ਤ ਕਰ ਸਕਦੇ ਹਾਂ।
ਹੂੰ
ਸੋ ਅਸੀਂ ਮੇਨ ਫਾਰਮਿੰਗ ਦੇ ਨਾਲ ਨਾਲ ਇਹ ਖੇਤੀ ਸਹਾਇਕ ਧੰਦਾ ਵੀ ਅਪਣਾਈਏ, ਜਿਹਦੇ ਨਾਲ ਸਾਡੀ ਆਰਥਿਕਤਾ ਦੇ ਵਿੱਚ ਜਾਂ ਸਾਡੀ ਇਕਨੋਮਿਕ ਸਟੇਟਸ ਹੈ ਜਿਹੜਾ, ਉਹ ਸਾਡਾ ਸੁਧਾਰ ਹੋ ਸਕਦਾ।
ਹੂੰ ਹੂੰ ਵਧੀਆ ਗੱਲ ਆ।
ਹਾਂ, ਬਿਲਕੁਲ ਜੀ, ਬਿਲਕੁਲ। ਅੱਛਾ ਡਾਕਟਰ ਸਾਹਿਬ, ਖੁੰਬਾਂ ਦੀ ਪੰਜਾਬ ਦੇ ਵਿੱਚ ਕਾਫੀ ਕਿਸਾਨ ਜਿਹੜੇ ਨੇ
ਹੂੰ
ਜੀ
ਉਹ ਤਕਰੀਬਨ ਖੇਤੀ ਕਰਦੇ ਆ, ਔਰ ਜੇ ਮੈਂ ਕਹਾਂ ਕਿ ਇੱਕ ਨਾਰਮਲ ਕਿਸਾਨ ਨੇ ਖੁੰਬਾਂ ਦੀ ਕਾਸ਼ਤ ਜਿਹੜੀ ਆ ਤੁਹਾਡੇ ਵੱਲ ਅੱਜ ਇਹ ਤੁਹਾਡਾ ਲੈਕਚਰ ਸੁਣ ਕੇ ਦੇਖ ਕੇ ਉਤਸ਼ਾਹਿਤ ਤੇ ਹੁੰਦੇ ਹੀ ਨੇ ਕਿਸਾਨ ਸਾਡੇ ਵੀ ਇੱਕ ਸਹਾਇਕ ਧੰਦਾ ਜਿਹੜਾ ਆਪਾਂ ਸਟਾਰਟ ਕਰੀਏ,
ਜੀ।
ਜੀ।
ਤੇ ਉਹਦੇ ਵਾਸਤੇ ਮੁੱਢਲੀਆਂ ਜ਼ਰੂਰਤਾਂ ਕਿਹੜੀਆਂ ਨੇ, ਕਿਹੜੀ ਕਿਹੜੀ ਚੀਜ਼ ਉਹਨਾਂ ਨੂੰ ਚਾਹੀਦੀ ਆ ਜਿਹਦੇ ਨਾਲ ਉਹ ਆਪਣਾ ਇਹ ਕਿੱਤਾ ਜਿਹੜਾ ਵਾ ਉਹ ਘੱਟ ਤੋਂ ਘੱਟ ਜਿਹੜੀਆਂ ਜ਼ਰੂਰਤਾਂ ਨੇ ਉਹਦੇ ਮੁਤਾਬਕ ਸਟਾਰਟ ਕਰ ਸਕੇ?
ਜਦੋਂ ਅਸੀਂ ਖੁੰਬਾਂ ਦੀ ਗੱਲ ਕਰਦੇ ਹਾਂ, ਇਹ ਅੰਦਰ ਹੋਣ ਵਾਲੀ ਖੇਤੀ ਹੈ, ਇਹਨੂੰ ਅਸੀਂ ਕਮਰੇ 'ਚ ਕਰਨਾ।
ਹਾਂਜੀ,
ਸੋ ਸਭ ਤੋਂ ਪਹਿਲਾਂ ਇੰਪੋਰਟੈਂਟ ਸਟੈਪ ਹੁੰਦਾ ਵੀ ਸਾਨੂੰ ਕਮਰੇ ਦੀ ਲੋੜ ਪੈਂਦੀ ਹੈ।
ਬਿਲਕੁਲ ਬਿਲਕੁਲ।
ਉਸ ਤੋਂ ਇਲਾਵਾ ਅਸੀਂ ਖੁੰਬਾਂ ਦਾ ਬੀਜ ਜਿਹੜੀ ਕਿ ਅਗਰ ਖੁੰਬਾਂ ਦਾ ਬੀਜ ਸਹੀ ਨਹੀਂ ਹੈਗਾ ਤਾਂ ਸਾਡੀ ਖੇਤੀ ਜਿਹੜੀ ਹੈ ਉਹ ਸਹੀ ਢੰਗ ਨਾਲ ਨਹੀਂ ਹੋਏਗੀ। ਉਸ ਤੋਂ ਇਲਾਵਾ ਜਿੱਦਾਂ ਕਿ ਤੂੜੀ ਤੇ ਪਰਾਲੀ, ਉਹ ਜਿਹੜੀ ਹੈ ਸਾਫ਼ ਸੁਥਰੀ ਲੈਣੀ ਹੈ। ਕਈ ਵਾਰੀ ਕਿਸਾਨ ਵੀਰ ਕਹਿੰਦੇ ਆ ਵੀ ਅਸੀਂ ਗਲੀ ਸੜੀ ਤੂੜੀ ਵਰਤ ਲਈਏ, ਉਹ ਵਾਲੀ ਤੂੜੀ ਜਿਹੜੀ ਹੈ ਅਸੀਂ ਨਹੀਂ ਵਰਤਣੀ। ਸੋ ਨਾਲ ਦੀ ਨਾਲ ਜੇ ਕਿਸੇ ਕਿਸਾਨ ਵੀਰ ਕੋਲ ਆਪਣਾ ਪੱਕਾ ਕਮਰਾ ਨਹੀਂ ਹੈਗਾ ਤਾਂ ਅਸੀਂ ਝੌਂਪੜੀਆਂ ਤੋਂ ਸ਼ੁਰੂਆਤ ਕਰ ਸਕਦੇ ਹਾਂ। ਸੋ ਜਿਹੜੀ ਇਹ ਝੌਂਪੜੀ ਹੁੰਦੀ ਹੈ, ਇਹ ਬੈਂਬੂ ਦੀ ਬਣੀ ਹੁੰਦੀ ਹੈ, ਬਾਂਸ ਦੀ ਬਣਦੀ ਹੈ, ਉਹਦੇ ਵਿੱਚ ਅਸੀਂ ਪਰਾਲੀ ਦਾ ਇਸਤੇਮਾਲ ਕਰਦੇ ਹਾਂ। ਸੋ ਜੇ ਅਸੀਂ 30 ਬਾਏ 60 ਦੀ ਇੱਕ ਹੱਟ ਬਣਾਉਂਦੇ ਆ ਜਾਂ ਝੌਂਪੜੀ ਬਣਾਉਂਦੇ ਆ, ਇਸ ਹੱਟ ਦੇ ਵਿੱਚੋਂ ਅਸੀਂ ਘੱਟੋ ਘੱਟ 2200 ਬੈਗ ਲਗਾ ਸਕਦੇ ਹਾਂ ਉਸ ਹੱਟ ਦੇ ਅੰਦਰ, 30 ਬਾਏ 60 ਦੀ ਹੱਟ ਜਿਹੜੀ ਹੈਗੀ ਆ, ਤੇ ਉਹਦੇ ਵਿੱਚ 44 ਕੁਆਂਟਲ ਖੁੰਬਾਂ ਸਾਡੀਆਂ ਪੈਦਾ ਹੋ ਜਾਂਦੀਆਂ। ਸੋ 44 ਕੁਆਂਟਲ ਖੁੰਬਾਂ ਜਿਹੜੀਆਂ ਉਹ 4,40,000 ਦੀਆਂ ਵਿਕ ਜਾਂਦੀਆਂ। ਜੇ ਅਸੀਂ ਖਰਚਾ ਖੁਰਚਾ ਕੱਢਦੇ ਹਾਂ ਉੱਪਰੋਂ ਦੀ, ਕਿਉਂਕਿ ਤੂੜੀ ਲੱਗਦੀ ਹੈ, ਖਾਦਾਂ ਪੈਂਦੀਆਂ ਨੇ, ਲਿਫਾਫੇ ਲੱਗਦੇ ਨੇ, ਉਹ ਸਾਰਾ ਕੁਝ ਮਿਲਾ ਕੇ ਸਾਨੂੰ ਜਿਹੜਾ ਮੁਨਾਫਾ ਹੈ ਉਹ 1.5 ਲੱਖ ਰੁਪਏ ਦਾ ਮੁਨਾਫਾ ਹੋ ਜਾਂਦਾ ਇੱਕ ਹੱਟ ਦੇ ਵਿੱਚੋਂ। ਸੋ ਜ਼ਿਆਦਾ ਸਮਾਨ ਨਹੀਂ ਸਾਨੂੰ ਚਾਹੀਦਾ, ਸਾਨੂੰ ਸਿਰਫ ਖਾਦਾਂ ਚਾਹੀਦੀਆਂ, ਲਿਫਾਫੇ ਚਾਹੀਦੇ ਨੇ, ਕਮਰਾ ਚਾਹੀਦਾ ਜਾਂ ਝੌਂਪੜੀ ਚਾਹੀਦੀ ਹੈ, ਜਾਂ ਫਿਰ ਤੁਸੀਂ ਜਿਹੜਾ ਇੱਕ ਤੂੜੀ ਤੇ ਪਰਾਲੀ ਜਿਹੜੀ ਰਾਅ ਮਟੀਰੀਅਲ ਉਹੀ ਚਾਹੀਦਾ।
ਇਹ ਚੀਜ਼ਾਂ ਘਰੇ ਮਿਲ ਜਾਂਦੀਆਂ।
ਮਿਲ ਜਾਂਦੀਆਂ।
ਤੇਜਪਾਲ ਜੀ। ਹਾਂ।
ਅੱਛਾ ਡਾਕਟਰ ਸਾਹਿਬ, ਜਦੋਂ ਅਸੀਂ ਛੋਟੇ ਹੁੰਦੇ ਸੀ ਨਾ, ਤੇ ਉਦੋਂ ਕਿਤੇ ਖੁੰਬ ਕਿਤੇ ਪੈਦਾ ਹੋ ਜਾਣੀ ਤੇ ਅਸੀਂ ਬੜੇ ਖੁਸ਼ ਹੋਣਾ ਦੇਖ ਕੇ, ਤੇ ਉਹਨੂੰ ਜਦੋਂ ਹੱਥ ਲਾਉਣਾ ਉਹਨੂੰ ਟੁੱਟ ਜਾਣਾ ਹੈ। ਤੇ ਇਹ ਤਾਂ ਬੜੀ ਨਾਜ਼ੁਕ ਜਿਹੀ ਫਸਲ ਆ, ਹਨਾ, ਤੇ ਇਹਦੀ ਦੇਖਭਾਲ ਵੀ ਤੇ ਆਮ ਫਸਲ ਨਾਲੋਂ ਜ਼ਿਆਦਾ ਹੁੰਦੀ ਹੋਊਗੀ। ਫਿਰ ਜਦੋਂ ਅਸੀਂ ਇਹਦੀ ਤੁੜਾਈ ਕਰਨੀ ਹੈ, ਤੁੜਾਈ ਕਰਨ ਦੇ ਵਿੱਚ ਵੀ ਕੁਝ ਖਾਸ ਇਹਤਿਆਤ ਤੇ ਸਾਨੂੰ ਵਰਤਣੀ ਪਊਗੀ ਨਾ, ਉਹ ਕਿਹੜੇ ਕਿਹੜੇ ਜਰਾ ਸਾਨੂੰ ਦੱਸੋ।
ਜਦੋਂ ਤਾਂ ਅਸੀਂ ਖੁੰਬਾਂ ਨੂੰ ਜਦੋਂ ਬੈਗ ਬਣਾਉਂਦੇ ਆ, ਉਸ ਟਾਈਮ ਤੇ ਜਦੋਂ ਖੁੰਬਾਂ ਦਾ ਰੇਸ਼ਾ ਫੈਲਦਾ, ਸਾਨੂੰ ਜਿਹੜਾ ਟੈਂਪਰੇਚਰ ਹੈ ਜਾਂ ਤਾਪਮਾਨ ਜਿਹੜਾ ਸਭ ਤੋਂ ਜ਼ਿਆਦਾ ਇੰਪੋਰਟੈਂਟ ਸਾਡਾ ਤਾਪਮਾਨ ਹੈ।
ਅੱਛਾ ਜੀ।
ਜੇ ਅਸੀਂ ਤਾਪਮਾਨ ਆਪਣੇ ਕਮਰੇ ਦਾ ਜਦੋਂ ਰੇਸ਼ਾ ਫੈਲਦਾ ਉਸ ਟਾਈਮ ਤੇ 20 ਤੋਂ 25 ਡਿਗਰੀ ਰੱਖਣਾ ਹੁੰਦਾ। ਜੇ ਵੱਧਦਾ ਤਾਂ ਬਿਮਾਰੀ ਆਉਂਦੀ ਹੈ, ਜੇ ਘਟਦਾ ਤਾਂ ਰੇਸ਼ਾ ਹੌਲੀ ਫੈਲਦਾ। ਉਹ ਤੋਂ ਬਾਅਦ ਜਦੋਂ ਸਾਡੀ ਖੁੰਬਾਂ ਬਣਨ ਲੱਗ ਜਾਂਦੀਆਂ, ਉਸ ਟਾਈਮ ਤੇ ਤਾਪਮਾਨ ਜਿਹੜਾ ਉਹ 14 ਤੋਂ 18 ਡਿਗਰੀ ਹੋਣਾ ਚਾਹੀਦਾ। ਸੋ ਤਾਪਮਾਨ ਬਹੁਤ ਇੰਪੋਰਟੈਂਟ ਇੱਕ ਫੈਕਟਰ ਹੈਗਾ। ਜੇ ਅਸੀਂ ਤਾਪਮਾਨ ਸਹੀ ਨਹੀਂ ਰੱਖਾਂਗੇ ਤਾਂ ਪ੍ਰੋਬਲਮ ਆਏਗੀ। ਦੂਜੇ ਨੰਬਰ ਤੇ ਜਦੋਂ ਤੁਹਾਡੀ ਖੁੰਬਾਂ ਦਾ ਰੇਸ਼ਾ ਫੈਲਦਾ, ਉਸ ਟਾਈਮ ਤੇ ਕਮਰੇ ਦੇ ਅੰਦਰ ਕਾਰਬਨ ਡਾਈਆਕਸਾਈਡ ਦੀ ਮਾਤਰਾ, ਉਹ ਵੀ ਜਿਹੜਾ ਖਾਸ ਧਿਆਨ ਦੇਣਾ ਹੁੰਦਾ। ਜੇ ਤੁਹਾਨੂੰ ਮਹਿਸੂਸ ਹੁੰਦਾ ਕਿ ਸਾਡੇ ਘਰ ਦੇ ਵਿੱਚ, ਖੁੰਬ ਘਰ ਦੇ ਵਿੱਚ ਸਾਡਾ ਸਾਹ ਘੁੱਟਦਾ ਪਿਆ, ਤਾਂ ਮਤਲਬ ਕਿ ਅੰਦਰ ਕਾਰਬਨ ਡਾਈਆਕਸਾਈਡ ਦੀ ਮਾਤਰਾ ਬਹੁਤੀ ਹੈਗੀ ਹੈ। ਤਾਂ ਅਸੀਂ ਜਿਹੜਾ ਜਦੋਂ ਫਰੂਟਿੰਗ ਬਣਦੀ ਹੈ ਉਸ ਟਾਈਮ ਤੇ ਅਪਰੋਕਸੀਮੇਟਲੀ 800 ਤੋਂ 1000 ppm ਦੇ ਵਿੱਚ ਅਸੀਂ ਕਾਰਬਨ ਡਾਈਆਕਸਾਈਡ ਦੀ ਮਾਤਰਾ ਰੱਖਦੇ ਹਾਂ, ਪਰ ਹਰ ਇੱਕ ਕਿਸਾਨ ਵੀਰ ਕੋਲ ਕਾਰਬਨ ਡਾਈਆਕਸਾਈਡ ਵਾਲਾ ਮੀਟਰ ਨਹੀਂ ਹੁੰਦਾ। ਤਾਂ ਅਸੀਂ ਸਿਰਫ ਅੰਦਾਜ਼ਾ ਲਗਾ ਸਕਦੇ ਹਾਂ, ਜੇ ਸਾਡਾ ਸਾਹ ਘੁੱਟਦਾ ਕਮਰੇ ਦੇ ਵਿੱਚ ਤਾਂ ਮਤਲਬ ਕਾਰਬਨ ਡਾਈਆਕਸਾਈਡ ਦੀ ਮਾਤਰਾ ਜ਼ਿਆਦਾ ਹੈ। ਤੇ ਇਸ ਕਰਕੇ ਅਸੀਂ ਉਸ ਟਾਈਮ ਤੇ ਜਿਹੜਾ ਕਮਰਾ ਹੈ ਉਹਨੂੰ ਖੋਲ ਦੇਣਾ ਤਾਂ ਕਿ ਹਵਾ ਦਾ ਆਦਾਨ ਪ੍ਰਦਾਨ ਹੋ ਸਕੇ। ਅਗਰ ਅਸੀਂ ਨਹੀਂ ਖੋਲਦੇ ਤਾਂ ਕੀ ਹੁੰਦਾ ਕਿ ਜਿਹੜੀ ਖੁੰਬਾਂ ਦੀ ਡੰਡੀ ਹੈ ਉਹ ਛੋਟੀ ਹੋ ਜਾਂਦੀ ਹੈ, ਕਈਆਂ ਦੀ ਲੰਬੀ ਹੋ ਜਾਂਦੀ ਹੈ, ਟੋਪੀ ਜਲਦੀ ਖੁੱਲ ਜਾਂਦੀ ਹੈ। ਸੋ ਇਸ ਚੀਜ਼ ਦਾ ਵੀ ਖਾਸ ਧਿਆਨ ਦੇਣਾ ਪੈਂਦਾ ਜਦੋਂ ਅਸੀਂ ਖੁੰਬਾਂ ਦਾ ਕੰਮ ਕਰਦੇ ਹਾਂ।
ਉਸ ਤੋਂ ਬਾਅਦ ਜਦੋਂ ਅਸੀਂ ਪਾਣੀ ਦਾ ਛਿੜਕਾਵ ਕਰਦੇ ਹਾਂ, ਉਹ ਵੀ ਜਦੋਂ ਬੈਗ ਨੂੰ ਪਾਣੀ ਦੇਣਾ ਜਾਂ ਬੈੱਡ ਨੂੰ ਪਾਣੀ ਦੇਣਾ, ਉਸ ਟਾਈਮ ਤੇ ਜਿਹੜੀ ਨਮੀ ਹੈ ਉਹ 70 ਤੋਂ 75% ਹੀ ਹੋਣੀ ਚਾਹੀਦੀ ਹੈ।
ਅੱਛਾ ਜੀ।
ਮੰਨ ਲਓ ਜੇ ਬਹੁਤਾ ਪਾਣੀ, ਸਾਨੂੰ ਪਤਾ ਕਿੱਦਾਂ ਲੱਗੇਗਾ ਕਿ ਪਾਣੀ ਬਹੁਤ ਜ਼ਿਆਦਾ ਹੋ ਗਿਆ?
ਹੂੰ
ਅਸੀਂ ਉਹਨੂੰ ਹੱਥ ਤੇ ਸਿੱਲਾ ਲੱਗਣਾ ਚਾਹੀਦਾ ਸਾਡਾ ਹੱਥ। ਜੇ ਬਹੁਤਾ ਪਾਣੀ, ਕਈ ਵਾਰੀ ਕਹਿੰਦਾ ਅਸੀਂ ਬਹੁਤਾ ਪਾਣੀ ਦੇ ਦਿੰਦੇ ਹਾਂ, ਉਹ ਪਾਣੀ ਜਿਹੜਾ ਤੁਹਾਡੇ ਬੈਗਾਂ ਦੇ ਸਾਈਡ ਤੇ ਇਕੱਠਾ ਹੋ ਜਾਂਦਾ, ਤਾਂ ਤੁਹਾਨੂੰ ਪਤਾ ਲੱਗ ਜਾਂਦਾ ਵੀ ਤੁਹਾਡੀ ਫੰਗਸ ਨੂੰ ਜਾਂ ਤੁਹਾਡੀ ਮਸ਼ਰੂਮ ਨੂੰ ਇੰਨਾ ਜ਼ਿਆਦਾ ਲੋੜ ਨਹੀਂ ਹੈਗੀ।
ਹੂੰ ਹੂੰ ਹੂੰ
ਹੂੰ
ਜੇ ਆਪਾਂ ਤੁੜਾਈ ਦੀ ਗੱਲ ਕਰਦੇ ਹਾਂ, ਜਦੋਂ ਅਸੀਂ ਤੁੜਾਈ ਕਰਦੇ ਹਾਂ ਖੁੰਬਾਂ ਦੀ, ਤਾਂ ਉਸ ਟਾਈਮ ਤੇ ਅਸੀਂ ਖੁੰਬ ਨੂੰ ਘੁਮਾ ਕੇ ਤੋੜਨਾ,
ਹੂੰ।
ਹੂੰ
ਸਿੱਧਾ ਪੁੱਟਾਂਗੇ ਤਾਂ ਜੜ੍ਹਾਂ ਵਿੱਚ ਹੀ ਰਹਿ ਜਾਣਗੀਆਂ।
ਹੂੰ
ਤੇ ਜਦੋਂ ਪੁੱਟ ਕੇ ਘੁਮਾ ਕੇ ਵੀ ਤੋੜਦੇ ਹਾਂ, ਉਸ ਟਾਈਮ ਤੇ ਜਿਹੜੀ ਜੜ੍ਹਾਂ ਅਸੀਂ ਕੱਟ ਕੇ ਅਲੱਗ ਤੋਂ ਪਾ ਦੇਣੀਆਂ, ਵਿੱਚ ਬੈਗ ਦੇ ਛੱਡਣੀਆਂ ਨਹੀਂ ਹੈਗੀਆਂ।
ਅੱਛਾ ਜੀ। ਹੂੰ।
ਅਗਰ ਅਸੀਂ ਬੈਗ ਦੇ ਵਿੱਚ ਛੱਡਦੇ ਹਾਂ ਤਾਂ ਬਿਮਾਰੀ ਆਉਂਦੀ ਹੈ।
ਅੱਛਾ ਜੀ।
ਹੂੰ
ਸੋ ਇਹਨਾਂ ਗੱਲਾਂ ਦਾ ਸਰ ਖਾਸ ਤੌਰ ਤੇ ਸਾਨੂੰ ਧਿਆਨ ਦੇਣਾ ਜੀ।
ਤੇ ਧਿਆਨ ਰੱਖਣਾ ਚਾਹੀਦਾ, ਬਿਲਕੁਲ।
ਹੂੰ।
ਹੂੰ
ਅੱਛਾ ਡਾਕਟਰ ਸਾਹਿਬ, ਦੇਖੋ ਸਾਡੇ ਦਰਸ਼ਕ ਉਤਸੁਕਤਾ ਦੇ ਨਾਲ ਇਹ ਚਾਹੁੰਦੇ ਨੇ ਕਿ ਅਸੀਂ ਜਿਹੜੀ ਖੁੰਬਾਂ ਦੀ ਤਕਨੀਕੀ ਜਾਣਕਾਰੀ ਆ
ਹੂੰ
ਜੀ।
ਉਹ ਕਿੱਥੋਂ ਲੈਣ ਔਰ ਇਹ ਕਿਸ ਤਰ੍ਹਾਂ ਇਸ ਧੰਦੇ ਦਾ ਵੱਧ ਤੋਂ ਵੱਧ ਫਾਇਦਾ ਲੈ ਸਕਦੇ ਨੇ ਤੇ ਕਿੱਥੇ ਕੰਟੈਕਟ ਕਰਨ ਵੀ ਉਹ ਇਹ ਟ੍ਰੇਨਿੰਗ ਜਾਂ ਸਿਖਲਾਈ ਪ੍ਰੋਗਰਾਮ ਕਰਨਾ ਚਾਹੁੰਦੇ ਨੇ।
ਜਦੋਂ ਖੁੰਬਾਂ ਦੀ ਤਕਨੀਕੀ ਜਾਣਕਾਰੀ ਲਈ ਸਾਨੂੰ ਇੱਕ ਤਾਂ ਸਾਡੇ skill development centre university, Punjab ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਸਕਿੱਲ ਡਿਵੈਲਪਮੈਂਟ ਸੈਂਟਰ ਹੈ, ਅਸੀਂ ਉੱਥੇ ਵੀ ਕੰਟੈਕਟ ਕਰ ਸਕਦੇ ਹਾਂ।
ਹਾਂਜੀ। ਹੂੰ ਹੂੰ
ਉਸ ਤੋਂ ਇਲਾਵਾ ਮਾਈਕਰੋਬਾਇਓਲੋਜੀ ਵਿਭਾਗ ਹੈਗਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ, ਉੱਥੇ ਵੀ ਜਿਹੜੇ ਵੱਖ-ਵੱਖ ਜਿਹੜੇ ਮਸ਼ਰੂਮ ਦੇ ਮਾਹਰ ਬੈਠੇ ਨੇ, ਉਹਨਾਂ ਨਾਲ ਸੰਪਰਕ ਕਰ ਸਕਦੇ ਹੋ।
ਹੂੰ ਹੂੰ
ਤੇ ਨਾਲ ਦੀ ਨਾਲ ਸਮੇਂ-ਸਮੇਂ ਤੇ ਯੂਨੀਵਰਸਿਟੀ ਜਿਹੜੀ ਹੈ ਟ੍ਰੇਨਿੰਗਸ ਲਗਾਉਂਦੀ ਹੈ।
ਜੀ
ਹੂੰ
ਉਹ ਟ੍ਰੇਨਿੰਗ ਜਿਹੜੀ ਹੈ, ਅਸੀਂ ਹਰ ਵਾਰੀ ਜਦੋਂ ਵੀ ਕੋਈ ਸਾਡੇ ਕੋਲ ਫਾਰਮਰ ਵੀ ਆਂਦਾ ਸੀ, ਉਹਨੂੰ ਕਹਿੰਦੇ ਆ ਵੀ ਜਦੋਂ ਵੀ ਤੁਸੀਂ ਸ਼ੁਰੂ ਕਰਨਾ ਕੰਮ, ਇਹਦੀ ਟ੍ਰੇਨਿੰਗ ਲਾਉਣੀ ਜ਼ਰੂਰੀ ਹੈ।
ਹੂੰ ਆ
ਜੀ।
ਸੋ ਇੱਕ ਸਰਦੀਆਂ 'ਚ ਟ੍ਰੇਨਿੰਗ ਲੱਗਦੀ ਹੈ, ਦੋ ਬੈਚ ਲੱਗਦੇ ਆ। ਉਸ ਤੋਂ ਇਲਾਵਾ ਗਰਮੀਆਂ 'ਚ ਟ੍ਰੇਨਿੰਗ ਲੱਗਦੀ ਹੈ, ਉਹ ਟ੍ਰੇਨਿੰਗ ਜਿਹੜੀ ਹੈ ਉਹ ਲਗਾ ਸਕਦੇ ਆ।
ਹੂੰ
ਉਸ ਤੋਂ ਇਲਾਵਾ ਸਾਡਾ ਲਿਟਰੇਚਰ ਆਂਦਾ, ਖੁੰਬਾਂ ਦੀ ਕਿਤਾਬ ਆਂਦੀ ਹੈ, ਉਸ ਕਿਤਾਬ ਨੂੰ ਵੀ ਪੜ੍ਹ ਕੇ ਜੇ ਤੁਸੀਂ ਪੜ੍ਹਦੇ ਹੋ, ਤੁਹਾਨੂੰ ਕੋਈ ਪ੍ਰੋਬਲਮ ਆਂਦੀ ਹੈ, ਕੋਈ ਤੁਹਾਡੇ 'ਚ ਮਨ 'ਚ ਕੋਈ ਸ਼ੰਕਾ ਹੈਗੀ ਆ, ਤੁਸੀਂ ਸਾਡੇ ਕੋਲ ਆ ਸਕਦੇ ਹੋ।
ਹੂੰ ਹੂੰ
ਉਹ ਤੋਂ ਇਲਾਵਾ ਅਸੀਂ ਸਾਨੂੰ ਪਰਸਨਲੀ ਆ ਕੇ ਵੀ ਉੱਥੇ ਯੂਨੀਵਰਸਿਟੀ ਦੇ ਵਿੱਚ 9 ਤੋਂ 5 ਦੇ ਵਿੱਚ ਮਿਲ ਸਕਦੇ ਆ, ਤੇ ਨਾਲ ਦੀ ਨਾਲ ਕਈ ਵਾਰੀ ਲੋੜ ਹੁੰਦੀ ਹੈ ਤਾਂ ਫੋਨ ਕਰਕੇ ਵੀ ਜਾਣਕਾਰੀ ਹਾਸਲ ਕਰ ਸਕਦੇ ਆ।
ਹੂੰ ਹੂੰ ਹੂੰ।
ਜੀ
ਅੱਛਾ ਡਾਕਟਰ ਸਾਹਿਬ, ਜਿੱਦਾਂ ਆਪਾਂ ਖੁੰਬਾਂ ਦੀ ਗੱਲ ਕਰ ਰਹੇ ਹਾਂ, ਹੁਣ ਜਿਹੜਾ ਅੱਜ ਕੱਲ੍ਹ ਹੁਣ ਮੌਸਮ ਸ਼ੁਰੂ ਹੋਇਆ
ਹੂੰ ਬਿਲਕੁਲ ਜੀ।
ਜੀ।
ਸਰਦੀ ਰੁੱਤ, ਜਦੋਂ ਆਪਾਂ ਸਰਦੀ ਰੁੱਤ ਦੀਆਂ ਖੁੰਬਾਂ ਦੀ ਗੱਲ ਕਰਦੇ ਹਾਂ, ਉਹਨਾਂ ਦੇ ਉਤਪਾਦਨ ਦਾ ਕੋਈ ਖਾਸ ਢੰਗ ਤਰੀਕਾ ਆ ਜਾਂ ਕਿਵੇਂ ਉਹਨੂੰ ਕਰਨਾ ਆ? ਜਿਹੜੀ ਤੁਸੀਂ ਪਹਿਲਾਂ ਗੱਲਬਾਤ ਕੀਤੀ ਆ, ਉਹਦਾ ਤੁਸੀਂ ਸਾਰਾ ਹੀ ਦੱਸਿਆ ਨਾ ਵੀ ਕਿੱਦਾਂ ਹੋਣੀ ਹੈ, ਉਹਦੇ 'ਚ ਕੋਈ ਖਾਸ ਸਾਨੂੰ ਧਿਆਨ ਰੱਖਣ ਜੋ ਗੱਲ ਹੈਗੀ ਆ ਤੇ ਉਹ ਵੀ ਸਾਨੂੰ ਦੱਸੋ ਥੋੜ੍ਹੀ ਜਿਹੀ।
ਹਾਂਜੀ। ਜਦੋਂ ਸਰਦ ਰੁੱਤ ਦੇ ਵਿੱਚ ਅਸੀਂ ਦੋ ਤਰ੍ਹਾਂ ਦੀ ਖੁੰਬਾਂ ਲਗਾਉਂਦੇ ਆ, ਇੱਕ ਤਾਂ ਬਟਨ ਖੁੰਬ ਹੈ, ਇੱਕ ਢੀਂਗਰੀ ਖੁੰਬ ਹੈ।
ਹੂੰ ਹੂੰ
ਇਹਦਾ ਸਮਾਂ ਜਿਹੜਾ, ਇਹਦੀ ਮਾਰਕੀਟ ਵੈਲਿਊ ਵੀ ਹੈਗੀ ਹੈ, ਤਾਂ ਅਸੀਂ ਇਹਨਾਂ ਦੀ ਜ਼ਿਆਦਾ ਹੀ ਦੱਸਦੇ ਹਾਂ ਕਿ ਇਹਦੀ ਕਲਟੀਵੇਸ਼ਨ ਕਰੋ।
ਸੇ ਜੇ ਅਸੀਂ ਬਟਨ ਖੁੰਬ ਦੀ ਗੱਲ ਕਰਦੇ ਹਾਂ, ਬਟਨ ਖੁੰਬ ਦੇ ਵਿੱਚ ਅਸੀਂ ਕੰਪੋਸਟ ਦਾ ਪਹਿਲਾ ਸਟੈਪ ਹੁੰਦਾ, ਉਹ ਜਿਹੜਾ ਹੁੰਦਾ ਲੰਬੀ ਵਿਧੀ ਤੇ ਛੋਟੀ ਵਿਧੀ ਦੇ ਨਾਲ ਕੰਪੋਸਟ ਤਿਆਰ ਕਰਦੇ ਹਾਂ।
ਹੂੰ ਹੂੰ
ਲੰਬੀ ਵਿਧੀ ਦੇ ਵਿੱਚ ਸਾਨੂੰ ਕੰਪੋਸਟ ਤਿਆਰ ਕਰਨ ਨੂੰ 26 ਤੋਂ 27 ਦਿਨ ਲੱਗਦੇ ਆ।
ਹੂੰ
ਜਿਹੜੀ ਛੋਟੀ ਵਿਧੀ ਆ, ਉਹਦੇ ਵਿੱਚ ਕੰਪੋਸਟ ਤਿਆਰ ਕਰਨ ਨੂੰ ਸਾਨੂੰ 18 ਦਿਨ ਲੱਗਦੇ ਆ।
ਹੂੰ
ਸੋ ਦੋਨਾਂ ਢੰਗਾਂ ਨਾਲ ਕੰਪੋਸਟ ਤਿਆਰ ਕਰਕੇ ਜਦੋਂ ਦੋਨਾਂ ਚੋਂ ਇੱਕ ਢੰਗ ਅਪਣਾਉਂਦੇ ਆ, ਤਾਂ ਉਹ ਤੋਂ ਬਾਅਦ ਤੁਸੀਂ ਉਹਨੂੰ ਬੈਗਸ ਦੇ ਵਿੱਚ ਭਰ ਲੈਣਾ, ਨਾਲ ਉਹਦੇ ਬੀਜ ਪਾਣਾ।
ਹੂੰ ਹੂੰ ਅੱਛਾ ਜੀ।
ਬੀਜ ਪਾਉਣ ਤੋਂ ਬਾਅਦ ਫਿਰ ਤੁਸੀਂ ਉਹਨਾਂ ਨੂੰ ਬੰਦ ਕਰਕੇ ਬੈਗਸ ਨੂੰ ਕਮਰੇ ਦੇ ਅੰਦਰ ਰੱਖ ਦੇਣਾ।
ਹੂੰ
ਉਹ ਤੋਂ ਬਾਅਦ ਫਿਰ ਤੁਸੀਂ ਜਦੋਂ ਉਹਦਾ ਰੇਸ਼ਾ ਫੈਲ ਜਾਂਦਾ, 18 ਤੋਂ 20 ਦਿਨ ਲੱਗਦੇ ਆ ਜਦੋਂ ਰੇਸ਼ਾ ਫੈਲ ਜਾਂਦਾ, ਚਿੱਟੇ ਰੰਗ ਦੇ ਧਾਗੇ ਜਿਹੜੇ ਆ ਉਹ ਕਵਰ ਕਰ ਲੈਣਗੇ ਤੁਹਾਡਾ ਜਿਹੜਾ ਭੂਰੇ ਰੰਗ ਦਾ ਕੰਪੋਸਟ ਹੁੰਦੀ ਹੈ।
ਹੂੰ ਅੱਛਾ ਜੀ।
ਉਸ ਤੋਂ ਬਾਅਦ ਤੁਸੀਂ ਉਹਦੇ ਵਿੱਚ ਉਹਨਾਂ ਬੈਗ ਨੂੰ ਖੋਲ ਕੇ ਉਹਦੇ ਵਿੱਚ ਕੇਸਿੰਗ ਮਿੱਟੀ ਪਾਉਂਦੇ ਹੋ।
ਹੂੰ
ਹੂੰ
ਉਹ ਕੇਸਿੰਗ ਮਿੱਟੀ ਜਿਹੜੀ ਹੁੰਦੀ ਹੈ, ਰੂੜੀ ਖਾਦ ਤੇ ਕੋਕੋ ਪੀਟ ਦਾ ਮਿਸ਼ਰਣ ਹੁੰਦਾ, ਤੇ ਉਹਨੂੰ ਪਾਉਣ ਤੋਂ ਬਾਅਦ ਉਹ ਜਿਹੜੀ ਕੇਸਿੰਗ ਮਿੱਟੀ ਹੁੰਦੀ ਆ, ਉਹਨੂੰ ਵੀ ਅਸੀਂ ਟਰੀਟ ਕਰਦੇ ਹਾਂ, ਕੈਮੀਕਲ ਨਾਲ ਟਰੀਟ ਕਰਦੇ ਹਾਂ।
ਹੂੰ
ਕੁਝ ਲੋਕ ਉਹਨੂੰ ਸਟੀਮ ਨਾਲ ਵੀ ਪਾਸਚਰਾਈਜ਼ ਕਰਦੇ ਆ।
ਅੱਛਾ ਜੀ।
ਦੋਨੋਂ ਢੰਗਾਂ ਨਾਲ ਅਸੀਂ ਕਰ ਸਕਦੇ ਹਾਂ।
ਹੂੰ
ਠੀਕ ਹੈ ਜੀ।
ਸੋ ਅਸੀਂ ਉਸ ਲਿਫਾਫੇ ਦੇ ਵਿੱਚ, ਜਿਹੜਾ ਸਾਡਾ ਤਿਆਰ ਲਿਫਾਫਾ ਹੈਗਾ, ਉਹਦੇ ਵਿੱਚ 1 ਤੋਂ 1.5 ਇੰਚ ਜਿਹੜੀ ਹੈ ਕੇਸਿੰਗ ਦੀ ਤਹਿ ਲਗਾ ਦਿੰਦੇ ਹਾਂ।
ਹੂੰ ਹੂੰ
ਹਾਂਜੀ।
ਸੋ ਕੇਸਿੰਗ ਦੀ ਤਹਿ ਲਗਾਉਣ ਤੋਂ ਬਾਅਦ ਅਸੀਂ ਉਹਨੂੰ ਪਾਣੀ ਦੇਣਾ ਸ਼ੁਰੂ ਕਰ ਦਿੰਦੇ ਹਾਂ, ਤੇ ਪਾਣੀ ਦੇਣ ਤੋਂ ਬਾਅਦ ਜਿਹੜਾ ਹੈਗਾ ਤੁਹਾਡੀਆਂ ਜਿਹੜੀਆਂ ਮਸ਼ਰੂਮਸ ਜਿਹੜੀਆਂ 15 ਕੁ ਦਿਨਾਂ ਦੇ ਵਿੱਚ ਨਿਕਲਣੀਆਂ ਸ਼ੁਰੂ ਹੋ ਜਾਂਦੀਆਂ।
ਹੂੰ
ਸੋ
ਹੂੰ
ਅੱਛਾ ਜੀ।
ਐਦਾਂ ਕਰਕੇ ਤੁਸੀਂ ਜਿਹੜੀ ਬਟਨ ਦੀ ਖੇਤੀ ਹੈਗੀ ਆ, ਉਹ ਜਦੋਂ ਤੁਹਾਡੀ ਮਸ਼ਰੂਮ ਨਿਕਲਣ ਲੱਗ ਜਾਂਦੀ ਹੈ, ਤੁਸੀਂ ਉਹਨੂੰ 35 ਤੋਂ 40 ਦਿਨ ਤੱਕ ਤੁੜਾਈ ਕਰ ਸਕਦੇ ਹੋ।
ਠੀਕ ਹੈ ਜੀ।
ਹੂੰ
ਤੁੜਾਈ ਕਰਨ ਤੋਂ ਬਾਅਦ ਜਿਹੜਾ ਪਿੱਛੇ ਬਚਦਾ, ਜਿਹਨੂੰ ਅਸੀਂ ਸਪੈਂਟ ਮਸ਼ਰੂਮ ਕੰਪੋਸਟ ਕਹਿੰਦੇ ਆ, ਉਹਨੂੰ ਸੁੱਟਣ ਦੀ ਲੋੜ ਨਹੀਂ ਹੈਗੀ।
ਹੂੰ ਹੂੰ ਹੂੰ
ਉਹਨੂੰ ਤੁਸੀਂ ਐਜ਼ ਅ ਖਾਦ ਯੂਜ਼ ਕਰ ਸਕਦੇ ਹੋ ਆਪਣੇ ਖੇਤਾਂ ਦੇ ਵਿੱਚ।
ਹੂੰ
ਅੱਛਾ ਜੀ। ਹੂੰ
ਸੋ ਇਹ ਵੀ ਇੱਕ ਸਾਡੇ ਲਈ ਐਜ਼ ਫਰਟੀਲਾਈਜ਼ਰ ਯੂਜ਼ ਕਰ ਸਕਦੇ ਆ।
ਹੂੰ ਹੂੰ
ਸੋ ਉਹ ਖਾਦ ਬਣ ਜਾਂਦੀ ਹੈ, ਜਿਹਦੇ ਨਾਲ ਸਾਡੇ ਅਸੀਂ ਸਬਜ਼ੀਆਂ ਲਗਾਉਂਦੇ ਹਾਂ, ਸਬਜ਼ੀਆਂ ਦੇ ਵਿੱਚ ਯੂਜ਼ ਕਰ ਸਕਦੇ ਹਾਂ। ਤੁਸੀਂ ਕੋਈ ਫਸਲ ਲਗਾਉਂਦੇ ਹੋ, ਉਹਦੇ ਵਿੱਚ ਤੁਹਾਡੀ ਮਿੱਟੀ ਉਹਦੇ ਨਾਲ ਉਪਜਾਊ ਹੋ ਜਾਂਦੀ ਹੈ।
ਹੂੰ ਹੂੰ
ਹੂੰ
ਉਸ ਤੋਂ ਇਲਾਵਾ ਅਸੀਂ ਢੀਂਗਰੀ ਖੁੰਬ ਦੀ ਕਾਸ਼ਤ ਦੀ ਗੱਲ ਕਰਦੇ ਹਾਂ।
ਹੂੰ
ਢੀਂਗਰੀ ਖੁੰਬ ਦੇ ਵਿੱਚ ਜਿੱਦਾਂ ਹੁਣ ਬਟਨ ਦੇ ਵਿੱਚ ਤਾਂ ਅਸੀਂ ਕੰਪੋਸਟ ਲਗਾਉਂਦੇ ਹਾਂ, ਢੀਂਗਰੀ ਦੇ ਵਿੱਚ ਅਸੀਂ ਕੰਪੋਸਟ ਨਹੀਂ ਲਗਾਉਂਦੇ।
ਹੂੰ
ਕੰਪੋਸਟ ਤੋਂ ਇਲਾਵਾ ਅਸੀਂ ਸਿੰਪਲ ਜਿਹੜਾ ਸਾਡੇ ਕੋਲ ਚਾਹੀ ਤੂੜੀ ਹੈ ਜਾਂ ਅੱਧੀ ਤੂੜੀ ਅੱਧੀ ਪਰਾਲੀ ਜਾਂ ਕੱਲੀ ਪਰਾਲੀ, ਉਹਦਾ ਇਸਤੇਮਾਲ ਕਰਕੇ ਉਹਨੂੰ ਸਿਰਫ ਇੱਕ ਦਿਨ ਪਹਿਲਾਂ ਗਿੱਲਾ ਕਰਦੇ ਹਾਂ, ਦੂਜੇ ਦਿਨ ਬੀਜ ਪਾ ਦਿੰਦੇ ਹਾਂ।
ਹੂੰ ਜੀ।
ਨਮੀ ਦੇਖ ਕੇ ਉਹਦੇ ਵਿੱਚ 70 ਤੋਂ 75% ਹੀ ਨਮੀ ਹੋਣੀ ਚਾਹੀਦੀ ਹੈ।
ਹੂੰ
ਉਸ ਤੋਂ ਬਾਅਦ ਤੁਸੀਂ ਉਹਦੇ ਵਿੱਚ ਬੀਜ ਰਲਾ ਕੇ ਉਹਨੂੰ ਲਿਫਾਫਿਆਂ ਨੂੰ ਭਰ ਕੇ ਅੰਦਰ ਰੱਖ ਦਿੰਦੇ ਹੋ ਕਮਰੇ ਦੇ ਅੰਦਰ, ਤੇ ਉਹਦੇ ਵਿੱਚ ਚਿੱਟੇ ਰੰਗ ਦਾ ਰੇਸ਼ਾ ਫੈਲ ਜਾਂਦਾ।
ਠੀਕ ਹੈ ਜੀ। ਹੂੰ
ਫਿਰ ਤੁਸੀਂ ਉਹਦੇ ਵਿੱਚ ਸੁਰਾਖ ਕਰ ਦਿੰਦੇ ਹੋ ਤੇ ਉਹਨਾਂ ਸੁਰਾਖਾਂ ਦੇ ਵਿੱਚੋਂ ਹੀ ਖੁੰਬਾਂ ਨਿਕਲਣੀਆਂ ਸ਼ੁਰੂ ਹੋ ਜਾਂਦੀਆਂ।
ਹੂੰ ਹੂੰ
ਹੂੰ
ਫਿਰ ਜਦੋਂ ਇੱਕ ਵਾਰੀ ਖੁੰਬ ਨਿਕਲਣੀ ਸ਼ੁਰੂ ਹੋ ਗਈ, ਤੁਸੀਂ ਇਹਨੂੰ ਰੋਜ਼ਾਨਾ ਪਾਣੀ ਦੇਣਾ ਸ਼ੁਰੂ ਕਰੋ ਤੇ ਉਹ ਬੈਗ ਤੁਹਾਡੇ 35 ਤੋਂ 40 ਦਿਨ ਤੱਕ ਚੱਲਦੇ ਰਹਿੰਦੇ ਨੇ।
ਹੂੰ ਚੱਲਦੇ ਰਹਿੰਦੇ ਆ।
ਜੀ।
ਹੂੰ।
ਠੀਕ ਹੈ ਜੀ, ਠੀਕ ਹੈ, ਵਧੀਆ।
ਅੱਛਾ ਡਾਕਟਰ ਸਾਹਿਬ, ਜਿਵੇਂ ਗੱਲ ਤੁਸੀਂ ਕੀਤੀ ਆ ਕਿ ਖੁੰਬਾਂ ਦੇ ਬੀਜ ਦੀ ਮਹੱਤਤਾ ਵੀ ਬਹੁਤ ਜ਼ਿਆਦਾ ਹੈ, ਪਰ ਇਹਦੀ ਆਪਾਂ ਪਹਿਚਾਣ ਕਿਵੇਂ ਕਰ ਸਕਦੇ ਹਾਂ ਕਿ ਇਹ ਖੁੰਬਾਂ ਦਾ ਬੀਜ ਆ, ਇਹ ਵਧੀਆ ਵਾ, ਇੱਕ ਪਿਓਰ ਹੈ, ਉਹ ਕਿਵੇਂ ਆਪਾਂ ਕਰ ਸਕਦੇ?
ਜਿਹੜਾ ਸਰ ਖੁੰਬਾਂ ਦਾ ਬੀਜ ਹੁੰਦਾ, ਇਹ ਕਣਕ ਦੇ ਦਾਣਿਆਂ ਤੇ ਉੱਲੀ ਲਾਈ ਹੁੰਦੀ ਅਸੀਂ।
ਹੂੰ
ਪਰ ਜਿਹੜੇ ਕਣਕ ਦੇ ਦਾਣੇ ਹੁੰਦੇ ਆ, ਜਦੋਂ ਅਸੀਂ ਆਪਾਂ ਆਮ ਤੌਰ ਤੇ ਦਾਣੇ ਦੇਖਦੇ ਹਾਂ ਜਾਂ ਕਿਉਂਕਿ ਅਸੀਂ ਇਹਨੂੰ ਉਬਾਲ ਕੇ ਤਿਆਰ ਕਰਦੇ ਹਾਂ, ਉਸ ਟਾਈਮ ਤੇ ਜਦੋਂ ਉਬਾਲਣ ਤੋਂ ਬਾਅਦ ਅਸੀਂ ਦੋ ਤਰ੍ਹਾਂ ਦੇ ਕੈਮੀਕਲ ਇਹਦੇ ਵਿੱਚ ਲਗਾਉਂਦੇ ਹਾਂ ਤਾਂ ਕਿ ਜਿਹੜੀ ਫੰਗਸ ਹੈਗੀ ਉੱਲੀ ਆ, ਉਹਦੀ ਪੀਐਚ ਮੇਨਟੇਨ ਰਵੇ ਤੇ ਦਾਣੇ ਆਪਸ ਵਿੱਚ ਚਿਪਕਣ ਨਾ।
ਹੂੰ ਹੂੰ ਹੂੰ
ਜਦੋਂ ਉਹ ਦਾਣਾ ਉਸ ਟਾਈਮ ਤੇ ਕੱਲਾ ਕੱਲਾ ਹੁੰਦਾ, ਜਦੋਂ ਅਸੀਂ ਖੁੰਬਾਂ ਦਾ ਦਾ ਜਾਗ ਲਾ ਦਿੰਦੇ ਉਹਦੇ ਅੰਦਰ, ਉਸ ਟਾਈਮ ਤੇ ਉਹ ਜਿਹੜਾ ਬਿਲਕੁਲ ਹੀ ਜਾਲਾ ਜਿਹੜਾ ਬਣਿਆ ਹੁੰਦਾ, ਦਾਣੇ ਤੁਹਾਡੇ ਕੱਲੇ ਕੱਲੇ ਆ, ਉਹ ਜੁੜ ਜਾਂਦੇ ਆ।
ਹੂੰ
ਸੋ ਇਹ ਜ਼ਰੂਰੀ ਹੈ ਕਿ ਤੁਹਾਡੇ ਦਾਣੇ ਜੁੜੇ ਹੋਣੇ ਚਾਹੀਦੇ ਆ। ਦੂਜੇ ਨੰਬਰ ਤੇ ਉਹਦਾ ਰੰਗ ਜਿਹੜਾ, ਉਹ ਰੰਗ ਉਹਦਾ ਚਿੱਟੇ ਰੰਗ ਦਾ ਹੋਣਾ ਚਾਹੀਦਾ, ਦੁੱਧ ਵਰਗਾ ਚਿੱਟਾ ਰੰਗ ਹੁੰਦਾ। ਅਗਰ ਤੁਹਾਨੂੰ ਕਿਸੇ ਵਿੱਚ ਕਿਸਮ ਦੀ ਰੰਗਦਾਰ ਉੱਲੀ ਨਜ਼ਰ ਆਉਂਦੀ ਉਹਦੇ ਵਿੱਚ, ਮੰਨ ਲਓ ਗੁਲਾਬੀ ਰੰਗ ਦੀ ਉੱਲੀ ਨਜ਼ਰ ਆ ਰਹੀ ਹੈ ਜਾਂ ਫਿਰ ਹਰੇ ਰੰਗ ਦੀ ਉੱਲੀ ਹੈ ਜਾਂ ਫਿਰ ਕਾਲੇ ਰੰਗ ਦੀ ਉੱਲੀ ਹੈ, ਇਹਦਾ ਮਤਲਬ ਕਿ ਉਹ ਬੀਜ ਜਿਹੜਾ ਤੁਹਾਡਾ ਖਰਾਬ ਹੋਣਾ ਸ਼ੁਰੂ ਹੋ ਗਿਆ।
ਹੂੰ
ਜੇ ਤੁਸੀਂ ਉਸ ਖਰਾਬ ਬੀਜ ਦੇ ਨਾਲ ਅੱਗੇ ਬਿਜਾਈ ਕਰ ਦਿੰਦੇ ਹੋ ਤਾਂ ਖੁੰਬਾਂ ਜਿਹੜੀਆਂ ਬਿਮਾਰੀ ਲੱਗ ਜਾਂਦੀ ਹੈ, ਜਾਂ ਤਾਂ ਨਿਕਲਦੀਆਂ ਹੀ ਨਹੀਂ, ਜਾਂ ਫਿਰ ਜੇ ਨਿਕਲਦੀਆਂ ਤਾਂ ਉਹ ਬਿਮਾਰੀ ਲੱਗੀਆਂ ਹੋਈਆਂ ਨਿਕਲਦੀਆਂ।
ਹੂੰ ਹਾਂ ਬਿਲਕੁਲ।
ਹੂੰ
ਹੂੰ
ਤੇ ਇੱਕ ਸਮੈਲ ਜਿਹੜੀ ਹੈ ਉਹਦਾ ਖਾਸ ਧਿਆਨ ਦੇਣਾ ਸਾਨੂੰ।
ਹੂੰ
ਜਦੋਂ ਵੀ ਅਸੀਂ ਬੀਜ ਲੈਣ ਜਾਂਦੇ ਹਾਂ ਤਾਂ ਇੱਕ ਜਾਂ ਦੋ ਪੈਕੇਟ ਜਿਹੜੇ ਆ ਉਹ ਖੋਲ੍ਹ ਕੇ ਦੇਖ ਲਓ ਤੇ ਉਹਦੀ ਸਮੈਲ ਕਰੋ ਕਿ ਉਹਦੇ ਵਿੱਚ ਤਾਜ਼ੀਆਂ ਖੁੰਬਾਂ ਦੀ ਸਮੈਲ ਆਉਂਦੀ ਪਈ ਹੈ।
ਹੂੰ
ਹੂੰ
ਜੇ ਫਰੈਸ਼ ਮਸ਼ਰੂਮ ਦੀ ਸਮੈਲ ਆ ਰਹੀ ਹੈ, ਇਹਦਾ ਮਤਲਬ ਕਿ ਤੁਹਾਡਾ ਜਿਹੜਾ ਬੀਜ ਹੈ ਉਹ ਸਹੀ ਹੈ।
ਹੂੰ
ਹੂੰ
ਸੋ ਇਹੀ ਗੱਲਾਂ ਦਾ ਖਾਸ ਧਿਆਨ ਦੇਣਾ ਜਦੋਂ ਅਸੀਂ ਬੀਜ ਲੈਣ ਜਾਣਾ।
ਬਿਲਕੁਲ ਬਿਲਕੁਲ।
ਠੀਕ ਆ, ਠੀਕ ਆ।
ਹੂੰ
ਅੱਛਾ ਰਿਆੜ ਸਾਹਿਬ, ਇੱਕ ਚੀਜ਼ ਮੈਂ ਦੇਖੀ ਆ, ਜਦੋਂ ਤਾਂ ਜਾਂਦੇ ਵਿਆਹ ਦੀ ਪਾਰਟੀ ਤੇ ਜਾਂ ਕੋਈ ਹੋਰ ਪਾਰਟੀ ਤੇ, ਉੱਥੇ ਕੌਲੀ ਭਰ ਲੈਂਦੇ ਖੁੰਬਾਂ ਦੀ, ਉਂਗਲਾਂ ਵੀ ਚੱਟ ਜਾਂਦੇ ਆ ਨਾਲ ਹੈਂ।
ਹੂੰ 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 ਹੂੰ
ਜਦੋਂ ਉਹਦੀ ਘਰ ਦੀ ਵਾਰੀ ਕਿਸੇ ਨੂੰ ਪੁੱਛੋ ਵੀ ਕਿੱਦਾਂ ਵੀ ਖੁੰਬਾਂ ਖੰਭਾਂ ਬਣਾਉਣੇ ਹੁੰਦੇ ਕਿੱਦਾਂ, ਨਾ ਅਸੀਂ ਤਾਂ ਕਦੀ ਬਣਾਈਆਂ ਨਹੀਂ ਹੈਂ।
ਹੂੰ ਬਣਾਈਆਂ ਨਹੀਂ। ਹੂੰ
ਹੁਣ ਮੈਨੂੰ ਨਹੀਂ ਸਮਝ ਆਉਂਦਾ ਵੀ ਜਿਹੜੀ ਚੀਜ਼ ਉੱਥੇ ਤੁਸੀਂ ਸਵਾਦ ਲੈ ਲੈ ਖਾਂਦੇ ਆ, ਉਹ ਘਰ 'ਚ ਬਣਾਉਂਦੇ ਕਾਹਤੇ ਨਹੀਂ?
ਹੂੰ ਉੱਥੇ ਫਿਰ ਭਾਈ ਤੈਨੂੰ ਪਤਾ ਹੀ ਆ।
ਹਾਂ, ਸੋ ਡਾਕਟਰ ਸਾਹਿਬ ਥੋੜ੍ਹਾ ਜਿਹਾ ਇਹ ਵੀ ਦੱਸੋ ਵੀ ਆਮ ਜਿਹੜੇ ਸਾਡੇ ਇਹ ਮਕਬੂਲ ਕਿਉਂ ਨਹੀਂ ਇੰਨੀ, ਘਰਾਂ ਦੇ ਵਿੱਚ ਨਹੀਂ ਮਕਬੂਲ, ਵਿਆਹ 'ਚ ਅਸੀਂ ਉਂਗਲਾਂ ਚੱਟਦੇ ਆ ਹੈਂ।
ਹਾਂਜੀ ਜੀ, ਅੱਜ ਕੱਲ੍ਹ ਜਿਹੜਾ ਹੁਣ ਦਾ ਸਰ ਟਾਈਮ ਚੇਂਜ ਹੋ ਗਿਆ। ਅੱਜ ਦਾ ਜਿਹੜੇ ਲੋਕ ਨੇ, ਅਸੀਂ ਸਾਰੇ ਜਿਹੜੇ ਆਪਣੀ ਸਿਹਤ ਵੱਲ, ਸਿਹਤ ਦਾ ਮਤਲਬ ਪ੍ਰੋਪਰ ਕੇਅਰ ਕਰਦੇ ਆ, ਸਾਨੂੰ
ਹੂੰ ਆ
ਜ਼ਿਆਦਾ ਧਿਆਨ ਦਿੰਦੇ।
ਲੋੜ ਹੈਗੀ ਆ। ਅਸੀਂ ਦੇਖਦੇ ਵੀ ਹੁਣ ਲੋਕਾਂ ਦਾ ਇੰਟਰਸਟ ਵੀ ਹੋ ਰਿਹਾ ਕਿ ਅਸੀਂ ਮਸ਼ਰੂਮ ਦੀ ਕੰਜ਼ਿਊਮ ਕਰ ਸਕੀਏ।
ਹੂੰ
ਹੂੰ
ਸੋ ਸ਼ਿਫਟ ਹੋ ਰਿਹਾ, ਚੇਂਜ ਹੋ ਰਿਹਾ ਡਾਈਟ ਸਿਸਟਮ, ਕਿ ਹੁਣ ਅੱਗੇ ਲੋਕ ਕਰਦੇ ਸੀਗੇ ਕਿ ਜਿਹੜੀ ਖੁੰਬਾਂ ਨੇ ਉਹ ਨਾਨ ਵੈਜੀਟੇਰੀਅਨ ਨੇ ਨਾ,
ਹੂੰ ਹੂੰ
ਅੱਛਾ।
ਸ਼ਾਕਾਹਾਰੀ ਲੋਕ ਕਹਿੰਦੇ ਸੀ ਨਹੀਂ ਇਹ ਨਾਨ ਵੈਜ ਅਸੀਂ ਨਹੀਂ ਖਾਣਾ।
ਹੂੰ
ਹੂੰ
ਤਾਂ ਅਸੀਂ ਜਿਹੜੀ ਆ ਉਹ ਵੈਜੀਟੇਰੀਅਨ ਡਾਈਟ ਹੈ, ਹੁਣ ਹਰ ਇੱਕ ਬੰਦਾ ਜਿਹੜਾ ਆਪਣੀ ਡੇਲੀ ਡਾਈਟ 'ਚ ਇਹਨੂੰ ਇੰਕਲੂਡ ਕਰ ਰਿਹਾ।
ਹੂੰ
ਹੂੰ
ਚੇਂਜ ਹੋ ਰਿਹਾ ਸਿਸਟਮ ਵਿਆਹ ਸ਼ਾਦੀਆਂ ਦੇ ਵਿੱਚ ਵੀ, ਤੇ ਹੁਣ ਜਿਹੜੇ ਹਰ ਇੱਕ ਬੰਦਾ ਹਫਤੇ ਦੇ ਵਿੱਚ ਇੱਕ ਜਾਂ ਦੋ ਵਾਰ ਜਿਹੜੀ ਆ ਮਸ਼ਰੂਮ ਬਣਾਉਣ ਲੱਗ ਗਿਆ। ਹੁਣ ਇਹ ਚੇਂਜ ਹੋ ਗਿਆ ਸਿਨੈਰੀਓ।
ਹਾਂ
ਜੀ
ਹੂੰ ਇਹਦੇ ਵਿੱਚ ਕਾਫੀ ਪੌਸ਼ਟਿਕਤਾ ਵੀ ਹੁੰਦੀ ਆ ਵੈਸੇ।
ਬਿਲਕੁਲ ਬਿਲਕੁਲ। ਹੂੰ
ਜੀ ਜੀ,
ਹਾਂ।
ਹੂੰ
ਇਹਦੇ ਵਿੱਚ ਸਰ ਇੱਕ ਤਾਂ ਹਾਈ ਕੁਆਲਿਟੀ ਪ੍ਰੋਟੀਨ ਹੁੰਦਾ, 25 ਤੋਂ 30% ਜੇ ਆਪਾਂ ਡਰਾਈ weight ਆਪਾਂ ਦੇਖੀਏ ਤਾਂ 25 ਤੋਂ 30% ਪ੍ਰੋਟੀਨ ਹੈ।
ਹੂੰ
ਉਸ ਤੋਂ ਇਲਾਵਾ ਇਹ 'ਚ ਵਿਟਾਮਿਨਸ ਨੇ, ਜਿੱਦਾਂ ਵਿਟਾਮਿਨ ਬੀ ਕੰਪਲੈਕਸ ਹੋ ਗਿਆ,
ਹੂੰ
ਹੂੰ
ਵਿਟਾਮਿਨ ਡੀ ਹੋ ਗਿਆ। ਵਿਟਾਮਿਨ ਡੀ ਸਾਨੂੰ ਨਾਨ ਜਿਹੜੇ ਵੈਜੀਟੇਰੀਅਨਸ ਨੇ ਉਹਨਾਂ ਨੂੰ ਵਿਟਾਮਿਨ ਡੀ ਕਿਤੋਂ ਨਹੀਂ ਮਿਲਦਾ, ਮਸ਼ਰੂਮ ਇੱਕ ਐਸਾ ਸਾਧਨ ਹੈ ਜਿੱਥੋਂ ਸਾਨੂੰ ਵਿਟਾਮਿਨ ਡੀ ਮਿਲਦਾ।
ਹੂੰ
ਹੂੰ
ਬਿਲਕੁਲ ਜੀ ਬਿਲਕੁਲ।
ਉਸ ਤੋਂ ਇਲਾਵਾ ਇਹ 'ਚ ਡਾਈਟਰੀ ਫਾਈਬਰਸ ਹੁੰਦੇ ਨੇ, ਉਸ ਤੋਂ ਇਲਾਵਾ ਵਿਟਾਮਿਨਸ ਨੇ, ਵਿਟਾਮਿਨਸ ਤੋਂ ਇਲਾਵਾ ਇਹ 'ਚ ਹਾਈ ਕੰਟੈਂਟ ਪੋਟਾਸ਼ੀਅਮ ਦਾ ਹੈਗਾ,
ਹੂੰ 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 ਹੂੰ
ਅੱਛਾ।
ਕੈਲਰੀ ਘੱਟ ਹੁੰਦੀ ਹੈ, ਸੋਡੀਅਮ ਜਿਹੜਾ ਉਹ ਐਬਸੈਂਟ ਹੈਗਾ ਇਹਦੇ ਵਿੱਚ। ਸੋ ਇਹ ਉਹਨਾਂ ਲੋਕਾਂ ਲਈ ਅੱਛਾ ਇੱਕ ਸਾਧਨ ਹੈ ਜਿਨ੍ਹਾਂ ਨੂੰ ਮੋਟਾਪੇ ਦੀ ਪ੍ਰੋਬਲਮ ਹੈ ਜਾਂ ਸ਼ੂਗਰ ਦੀ ਪ੍ਰੋਬਲਮ ਹੈ, ਕਿਉਂਕਿ ਇਹ 'ਚ ਸ਼ੂਗਰ ਬਹੁਤ ਘੱਟ ਹੁੰਦੀ ਹੈ। ਸੋ ਇਹ ਲੋਕਾਂ ਲਈ ਬਹੁਤ ਅੱਛਾ ਸੋਰਸ ਹੈ। ਨਾਲ ਦੀ ਨਾਲ ਇਹਦੇ ਵਿੱਚ ਕੁਝ ਬਾਇਓਐਕਟਿਵ ਕੰਪੋਨੈਂਟਸ, ਜਿਹਨੂੰ ਅਸੀਂ ਕਹਿੰਦੇ ਆ ਪੋਲੀਸੈਕਰਾਈਡਸ, ਉਹ ਵੀ ਹੁੰਦੇ ਨੇ। ਸੋ ਉਹਨਾਂ ਦੇ ਨਾਲ ਕਿਉਂਕਿ ਉਹ ਜਿਹੜੇ ਤੱਤ ਨੇ ਇਦਾਂ ਦੇ, ਉਹਨਾਂ ਨਾਲ ਸਾਡੀਆਂ ਜਿਹੜੀਆਂ ਬਿਮਾਰੀਆਂ, ਇਮਿਊਨ ਸਿਸਟਮ ਹੈ ਉਹ ਵਧੀਆ ਹੁੰਦਾ, ਇਮਿਊਨਿਟੀ ਇੰਪਰੂਵ ਹੁੰਦੀ ਹੈ। ਨਾਲ ਦੀ ਨਾਲ ਐਂਟੀ ਡਾਇਬੀਟਿਕ, ਕਿਉਂਕਿ ਐਂਟੀ ਡਾਇਬੀਟਿਕ ਪ੍ਰੋਪਰਟੀਆਂ ਹੈਗੀਆਂ। ਕੁਝ ਮਸ਼ਰੂਮਸ ਇਦਾਂ ਦੀਆਂ ਜਿਨ੍ਹਾਂ ਦੇ ਵਿੱਚ ਕੈਂਸਰ ਐਂਟੀ ਕੈਂਸਰਸ ਹੁੰਦੀਆਂ ਜਿਹੜੀਆਂ ਮਸ਼ਰੂਮਸ, ਸੋ ਕੈਂਸਰ ਪ੍ਰਤੀਰੋਧੀ ਖੁੰਬਾਂ ਵੀ ਹੁੰਦੀਆਂ ਨੇ।
ਹੁੰਦੀਆਂ।
ਜੀ ਬਿਲਕੁਲ ਜੀ। ਅੱਛਾ ਮੈਡਮ, ਜਦੋਂ ਦੇਖੋ ਕੁਝ ਲੋਕ ਛੋਟੇ ਪੱਧਰ ਤੇ, ਕੁਝ ਵੱਡੇ ਪੱਧਰ ਤੇ ਇਹਨੂੰ ਸਟਾਰਟ ਕਰਨਾ ਚਾਹੁੰਦੇ ਨੇ ਤੇ ਸੁਭਾਵਿਕ ਹੈ ਕਿ ਉਹ ਚਾਹੁੰਦੇ ਨੇ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਹੀ ਸਿਖਲਾਈ ਲੈ ਲਈ, ਤੇ ਕੀ ਕੋਈ ਪੰਜਾਬ ਜਾਂ ਕੋਈ ਸਰਕਾਰ ਇਹਦੇ ਵਿੱਚ ਕੋਈ ਯੋਗਦਾਨ ਪਾਉਂਦੀ ਹੈ ਕਿ ਵੱਧ ਤੋਂ ਵੱਧ ਇਹ ਸਹਾਇਕ ਧੰਦਾ ਜਿਹੜਾ ਇੱਕ ਮਕਬੂਲ ਹੋ ਸਕੇ?
ਜੀ, ਜੀ ਸਰ, ਖੁੰਬਾਂ ਦੀ ਕਾਸ਼ਤ ਲਈ ਇੱਕ ਤਾਂ ਬਾਗਬਾਨੀ ਵਿਭਾਗ ਜਿਹੜਾ ਉਹ ਬਿਲਕੁਲ ਹੈਲਪ ਕਰਦਾ ਲੋਕਾਂ ਦੀ। ਉਹਦੇ ਵਿੱਚ ਬਾਗਬਾਨੀ ਦੇ ਵਿੱਚ ਇੱਕ ਤਾਂ ਜਿਹੜੇ ਛੋਟੇ ਪੱਧਰ ਦੇ ਫਾਰਮਰਸ ਨੇ ਉਹਨਾਂ ਲਈ 2 ਲੱਖ ਤੱਕ ਦੀ ਜੇ ਜਿਹੜੀ ਹੱਟ ਬਣਾਉਂਦੇ ਆ, ਉਹ 2 ਲੱਖ ਰੁਪਇਆ ਸਬਸਿਡੀ ਦਿੰਦੇ ਆ ਉਹਦੇ ਉੱਤੇ। ਤੇ ਉਹ ਜਿਹੜੀ ਸਬਸਿਡੀ ਹੁੰਦੀ ਹੈ, ਸਿਰਫ ਤੁਹਾਡਾ ਝੌਂਪੜੀ ਬਣੀ ਹੋਣੀ ਚਾਹੀਦੀ ਹੈ, ਉਹਦੇ ਅੰਦਰ ਬੈਗਸ ਹੋਣੇ ਚਾਹੀਦੇ ਆ, ਤੁਹਾਡੀ ਜਿਹੜੀ ਫਸਲ ਹੈ ਉਹ ਆ ਰਹੀ ਹੁੰਦੀ ਹੈ, ਤੇ ਉਹ ਉਸ ਟਾਈਮ ਤੇ ਤੁਹਾਨੂੰ 2 ਲੱਖ ਰੁਪਇਆ ਉਹ ਦੇ ਦਿੰਦੇ ਆ। ਉਸ ਤੋਂ ਇਲਾਵਾ ਜਿਹੜਾ ਸਾਡਾ ਕੰਪੋਸਟ ਯੂਨਿਟ ਬਣਦਾ, ਉਹ ਪ੍ਰੋਡਕਸ਼ਨ ਯੂਨਿਟ ਹੈਗਾ, ਉਹਦੇ ਵਿੱਚ 40% ਸਬਸਿਡੀ ਜਿਹੜੀ ਹੈ ਉਹ ਸਰਕਾਰ ਮੁਹੱਈਆ ਕਰਾਂਦੀ ਹੈ, ਤਾਂ ਕਿ ਵੱਧ ਤੋਂ ਵੱਧ ਪੰਜਾਬ ਦੇ ਵਿੱਚ ਯੂਨਿਟ ਖੁੱਲਣ, ਕਮਰਸ਼ੀਅਲ ਯੂਨਿਟ ਬਣਨ ਤੇ ਜਿਹੜੀ ਪੰਜਾਬ ਦੀ ਪ੍ਰੋਡਕਸ਼ਨ ਹੈਗੀ ਆ ਉਹ ਇੰਪਰੂਵ ਹੋ ਸਕੇ।
ਬਿਲਕੁਲ ਜੀ,
ਠੀਕ ਹੈ। ਅੱਛਾ, ਜਿੱਦਾਂ ਹੁਣ ਮੰਡੀਕਾਰੀ ਦਾ ਥੋੜਾ ਜਿਹਾ ਇਹਦਾ ਸਾਨੂੰ ਦੱਸੋ, ਕਿਉਂਕਿ ਆਪਾਂ ਜਦੋਂ ਕੋਈ ਵੀ ਫਸਲ ਉਗਾਉਂਦੇ ਆ, ਖਾਸ ਕਰਕੇ ਹੁਣ ਇਹ ਜਿਹੜੀ ਫਸਲ ਆ ਇਹ ਉਹ ਤਾਂ ਹੈ ਨਹੀਂ ਵੀ ਅਸੀਂ ਜਿੱਦਾਂ ਬਾਕੀ ਫਸਲਾਂ ਮੰਡੀ ਲੈ ਜਾਈਦੀਆਂ।
ਜੀ ਜੀ।
ਇਹਦੀ ਜਿੱਦਾਂ ਉਗਾਉਣ ਤੋਂ ਪਹਿਲਾਂ ਸਾਨੂੰ ਇਹਦੀ ਮੰਡੀ ਦੇਖਣੀ ਚਾਹੀਦੀ ਹੈ, ਜਾਂ ਮੰਡੀਕਾਰੀ ਲਈ ਸਾਨੂੰ ਕਿਹੜੀਆਂ ਖਾਸ-ਖਾਸ ਚੀਜ਼ਾਂ ਜਿਹੜੀਆਂ ਧਿਆਨ 'ਚ ਰੱਖਣੀਆਂ ਚਾਹੀਦੀਆਂ ਵੀ ਭਾਈ ਜਿੰਨੀ ਕੁ ਮੈਂ ਖੁੰਬ ਉਗਾਉਣਾ ਉਹ ਸਾਡੀ ਵਿਕ ਜੇ?
ਜੀ, ਜਦੋਂ ਅਸੀਂ ਮੰਡੀਕਰਨ ਕਰਨਾ, ਜਦੋਂ ਖੁੰਬਾਂ ਦਾ ਕੰਮ ਕਰਦੇ ਹਾਂ, ਅਸੀਂ ਇਹੀ ਦੇਖਦੇ ਹਾਂ ਕਿ ਸਾਡੀ ਮੰਡੀ ਕਿੱਥੇ ਹੈਗੀ ਹੈ। ਸੋ ਮੰਡੀਕਰਨ ਬਹੁਤ ਇੰਪੋਰਟੈਂਟ ਹੈ। ਜੇ ਅਸੀਂ ਮੰਡੀਕਰਨ ਸਹੀ ਢੰਗ ਨਾਲ ਨਹੀਂ ਕਰਦੇ ਤਾਂ ਮਸ਼ਰੂਮ ਦੀ ਜਿਹੜੀ ਸ਼ੈਲਫ ਲਾਈਫ ਹੈ ਬਹੁਤ ਘੱਟ ਹੈ, ਬਹੁਤ ਜਲਦੀ ਉਹ ਖਰਾਬ ਹੋ ਜਾਂਦੀ ਹੈ, ਉਹਦਾ ਰੰਗ ਜਿਹੜਾ ਗੰਦਲਾ ਹੋ ਜਾਂਦਾ, ਬਰਾਊਨ ਕਲਰ ਦੀ ਹੋਣੀ ਸ਼ੁਰੂ ਹੋ ਜਾਂਦੀ ਹੈ। ਸੋ ਸਾਨੂੰ ਮੰਡੀਕਰਨ ਜਿਹੜੀ ਹੈ ਉਹ ਪਹਿਲਾਂ ਹੀ ਆਪਣੀ ਮੰਡੀ ਦੇਖਣੀ ਪੈਂਦੀ ਹੈ। ਮੰਨ ਲਓ ਜੇ ਫਾਰਮਰ ਹੈਗੇ ਆ, ਉਹ ਜੇ ਕੋਈ ਲੁਧਿਆਣੇ ਦੇ ਲਾਗੇ ਛਾਗੇ ਆ, ਉਹਨਾਂ ਦੇ ਉਹ ਲੁਧਿਆਣੇ ਦੀ ਮੰਡੀ 'ਚ ਲੈ ਕੇ ਆਉਂਦੇ ਆ, ਤਾਂ ਇੱਕ ਜਦੋਂ ਲੈ ਕੇ ਵੀ ਆਉਂਦੇ ਆ ਮਸ਼ਰੂਮ ਨੂੰ, ਉਹਨੂੰ ਇੱਕ ਪ੍ਰੋਪਰ ਪੈਕਿੰਗ ਦੇ ਵਿੱਚ, ਪੰਨਰ ਟਰੇਜ਼ ਦੇ ਵਿੱਚ, ਨੀਲੇ ਰੰਗ ਦੀ ਟਰੇ ਉਹਦੇ ਵਿੱਚ ਪੈਕਿੰਗ ਕਰ ਸਕਦੇ ਆ, ਜਾਂ ਫਿਰ ਮੋਮੀ ਲਿਫਾਫਿਆਂ 'ਚ ਪੈਕਿੰਗ ਕਰਕੇ ਤੁਸੀਂ ਆਪਣਾ ਲੈ ਕੇ ਜਾ ਸਕਦੇ ਆ।
ਤੇ
ਦੇਖੋ ਰਿਆੜ ਸਾਹਿਬ, ਜਿੱਦਾਂ ਇਹ ਛੋਟ ਛੋਟੀਆਂ ਚੀਜ਼ਾਂ ਆ, ਛੋਟ ਛੋਟੀਆਂ ਗੱਲਾਂ ਆ, ਹਨਾ।
ਵਧੀਆ ਤਰੀਕੇ ਨਾਲ।
ਗੱਲ ਇਹ ਆ ਵੀ ਕੋਈ ਵੀ ਫਸਲ ਜਿਹੜੀ ਉਹ ਉਗਾਉਣ ਦਾ ਕੋਈ ਫਾਇਦਾ ਨਹੀਂ ਜੇ ਆਪਣੀ ਮੰਡੀਕਾਰੀ ਸਹੀ ਨਹੀਂ, ਘਰੇ ਪਈ ਰਹੀ, ਖਰਾਬ ਹੋ ਗਈ, ਹਨਾ।
ਮਤਲਬ ਵੀ ਤਰੀਕੇ ਚਾਹੀਦੇ ਬੰਦੇ ਨੂੰ।
ਸੋ ਚੰਗੀ ਗੱਲ ਆ ਵੀ ਆਪਣਾ ਨੂੰ ਸਾਰਾ ਮੰਡੀਕਾਰੀ ਦਾ ਉਹ ਆਪਾਂ ਨੂੰ ਖਿਆਲ ਰੱਖ ਕੇ ਕਰਨਾ ਚਾਹੀਦਾ।
ਆਹ
ਤੇ ਦੂਜਾ ਆ ਭਾਈ ਖੇਤੀਬਾੜੀ ਵਾਲੇ ਬੰਦੇ ਆ, ਤਾਪਮਾਨ ਦਾ ਵੀ ਖਿਆਲ ਰੱਖਣਾ ਚਾਹੀਦਾ।
ਬਿਲਕੁਲ ਜੀ, ਜੇ ਮਾਲਕ ਮਿਹਰ ਕਰੇ।
ਆਹ ਮੀਂਹ ਪਾਣੀ ਦਾ ਵੀ ਖਿਆਲ ਰੱਖਣਾ ਚਾਹੀਦਾ। ਤਾਪਮਾਨ ਸੁਣਾਈਏ ਫਿਰ ਅੱਜ।
ਆਹ ਬਿਲਕੁਲ, ਆਹ ਸੁਣਾਓ ਜੀ।
ਪੰਜਾਬ ਦੇ ਅੱਜ ਅਲੱਗ-ਅਲੱਗ ਸ਼ਹਿਰਾਂ 'ਚ ਤਾਪਮਾਨ ਇੱਦਾਂ ਰਿਹਾ ਰਿਆੜ ਸਾਹਿਬ।
ਹੂੰ
ਜਲੰਧਰ ਵੱਧ ਤੋਂ ਵੱਧ ਤਾਪਮਾਨ 25.7 ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ 9.4 ਡਿਗਰੀ ਸੈਲਸੀਅਸ।
ਹਾਂਜੀ। ਹੂੰ
ਗੁਰਦਾਸਪੁਰ 26.5 ਡਿਗਰੀ ਸੈਲਸੀਅਸ ਵੱਧ ਤੋਂ ਵੱਧ ਤੇ 10 ਡਿਗਰੀ ਸੈਲਸੀਅਸ ਘੱਟ ਤੋਂ ਘੱਟ ਰਿਹਾ।
ਹੂੰ ਹੂੰ
ਫਿਰੋਜ਼ਪੁਰ 26 ਡਿਗਰੀ ਸੈਲਸੀਅਸ ਵੱਧ ਤੋਂ ਵੱਧ ਰਿਹਾ ਜੀ ਅੱਜ ਤੇ 8.6 ਡਿਗਰੀ ਸੈਲਸੀਅਸ ਘੱਟ ਤੋਂ ਘੱਟ।
ਹੂੰ ਹੂੰ
ਪਟਿਆਲਾ ਵੱਧ ਤੋਂ ਵੱਧ ਤਾਪਮਾਨ ਰਿਹਾ 27 ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ ਰਿਹਾ 9.3 ਡਿਗਰੀ ਸੈਲਸੀਅਸ।
ਹੂੰ ਹੂੰ
ਅੰਮ੍ਰਿਤਸਰ 25.7 ਵੱਧ ਤੋਂ ਵੱਧ ਤੇ 9.4 ਘੱਟ ਤੋਂ ਘੱਟ।
ਹੂੰ ਹਾਂਜੀ। ਹੂੰ
ਬਠਿੰਡਾ ਵੱਧ ਤੋਂ ਵੱਧ ਤਾਪਮਾਨ 28.5 ਡਿਗਰੀ ਸੈਲਸੀਅਸ ਤੇ 10.8 ਘੱਟ ਤੋਂ ਘੱਟ।
ਹੂੰ
ਤੇ ਆਉਣ ਵਾਲੇ ਸਮੇਂ 'ਚ ਮਹਿਕਮੇ ਵਾਲੇ ਕਹਿੰਦੇ ਆ ਵੀ ਮੌਸਮ ਅਜੇ ਇਦਾਂ ਦਾ ਹੀ ਚੱਲੀ ਜਾਣਾ, ਖੁਸ਼ਕ ਰਹੇਗਾ, ਮੀਂਹ ਦੀ ਹਾਲੇ ਸੰਭਾਵਨਾ ਹੈ ਨਹੀਂ।
ਹੂੰ ਹੂੰ ਘਾਟਾ। ਹੂੰ
ਕਿਸਾਨ ਵੀਰੋ ਤੇ ਭੈਣੋ, ਇਹ ਪ੍ਰੋਗਰਾਮ ਤੁਹਾਨੂੰ ਕਿੱਦਾਂ ਦਾ ਲੱਗਾ, ਇਹਦੇ ਵਿੱਚ ਕਿਹੋ ਜਿਹਾ ਬਦਲਾਅ ਕਰੀਏ, ਉਹਦੇ ਲਈ ਤੁਸੀਂ ਆਪਣੇ ਸੁਝਾਅ ਸਾਨੂੰ ਭੇਜ ਸਕਦੇ ਹੋ। ਸੁਝਾਅ ਭੇਜਣ ਲਈ ਸਾਡਾ ਪਤਾ ਤੁਸੀਂ ਨੋਟ ਕਰ ਲਓ। ਸਾਡਾ ਪਤਾ ਹੈ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ, DD Punjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ ਹੈ 144001। ਤੁਸੀਂ ਸਾਨੂੰ ਈਮੇਲ ਵੀ ਕਰ ਸਕਦੇ ਹੋ। ਈਮੇਲ ਐਡਰੈਸ ਹੈ ddpunjabijalandhar@gmail.com। ਕਿਸਾਨ ਵੀਰੋ ਤੇ ਭੈਣੋ, ਉਮੀਦ ਹੈ ਕਿ ਤੁਸੀਂ ਸਭ ਆਪੋ ਆਪਣੇ ਘਰਾਂ 'ਚ ਖੁਸ਼ੀਆਂ ਖੇੜਿਆਂ ਨਾਲ ਵਸ ਰਹੇ ਹੋਵੋਗੇ। ਖੁਸ਼ੀਆਂ ਖੇੜਿਆਂ ਨਾਲ ਤੇ ਆਪਾਂ ਵਸਣਾ ਹੀ ਹੈ, ਪਰ ਉਹਦੇ ਨਾਲ ਨਾਲ ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ, ਆਪਣੀ ਰਵਾਇਤੀ ਖੇਤੀ ਦੇ ਨਾਲ ਸਹਾਇਕ ਕਿੱਤਿਆਂ ਬਾਰੇ ਵੀ ਜਾਣਕਾਰੀ ਲੈਣੀ ਹੈ ਔਰ ਸ਼ੁਰੂ ਕਰਨੇ ਆ। ਹੁਣ ਸਾਨੂੰ ਦਿਓ ਇਜਾਜ਼ਤ। ਡਾਕਟਰ ਸਾਹਿਬ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਜੈ ਹਿੰਦ।
ਜੈ ਹਿੰਦ।